ਜਿਉਂ ਲੱਗੀ ਦੂਓ ਦੂ ਬੋਲ ਮਾਰੀ ਜਾਂਦੀ ਆ, ਮਾਰੀ ਜਾਂਦੀ ਆ। ਕੰਮ ਕਰਦੀ ਸੀ ਮੈਂ, ਦੱਸ ਉੱਥੇ ਵਿਹਲੀ ਬੈਠੀ ਆ।
ਪੁੱਤ, ਪਾਣੀ ਨਹੀਂ ਹੈਗਾ, ਮੈਂ ਦਵਾਈ ਲੈਣੀ ਸੀ।
ਪਾਣੀ ਤਾਂ ਤਾਂ ਖੜੇ ਜੇ ਬਿੰਦ ਜਰਾਂਦ ਕਰੇ ਆ, ਬਿੰਦ ਕੁ ਬਾਅਦ ਗੋਲੀ, ਬਿੰਦ ਕੁ ਬਾਅਦ ਗੋਲੀ। ਐ ਨੀ ਤੂੰ ਮਰਦੀ, ਬਾਹਲਾ ਡਰਦੀ ਆ ਮਰਨ ਤੋਂ, ਜਿਵੇਂ ਗੁੜ ਦੇ ਕੇ ਜਾਨ ਲਈ ਹੁੰਦੀ ਆ।
ਰੋਟੀ ਪਾਣੀ ਟਾਈਮ ਨਾਲ ਖਾ ਲੈਣੀ ਐ।
ਲੈ ਬਈ, ਰੋਟੀ ਦੀ ਕੀ ਗੱਲ ਕਰਦਾ, ਰੋਟੀ ਤਾਂ ਬੇਬੇ ਨੂੰ ਤਿੰਨੇ ਟਾਈਮ ਦਲੀਆ, ਖਿਚੜੀ, ਅਸੀਂ ਤਾਂ ਨਾਰ ਨੂਰ ਵਾਧੂ ਲਿਆ ਕੇ ਰੱਖਦੇ ਆ ਵੀ ਚੱਲ ਬੇਬੇ ਨਾ ਮੰਜੇ 'ਚੋਂ ਖੜੀ ਹੋ ਜੇ, ਦਵਾਈ ਬੂਟੀ ਖਾਂਦੀ ਆ। ਬਸ ਡਰਾਮੇ ਜੇ ਨਾ ਕਰ, ਤੂੰ ਖੜੀ ਹੋ, ਚੱਲ ਚੱਲ ਗਾਹਾਂ। ਲੈ ਆ ਫੜ, ਚੱਲ ਚੱਲ ਗਾਹਾਂ। ਹੈਂ, ਜਿਉਂ ਤੜਕੇ ਦੀ ਉੱਠੀ ਆ, ਨਾਲੇ ਨਾ ਅੱਡੀ ਨੀ ਲੱਗੀ, ਐਡਾ ਦਿਨ ਚੜਿਆ ਆ। ਆਹ ਰੋਟੀਆਂ ਤਾਂ ਪਕਾਤੀਆਂ। ਇੱਕ ਤਾਂ ਨਾ ਆਹ ਬੁੜੀ ਜੀ ਕਿੱਥੋਂ ਬਿਮਾਰੀ ਦੀ ਖਾਦ ਪੱਲੇ ਪਈ ਆ, ਕੋਈ ਸੁੱਖ ਸਹਾਰਾ ਵੀ ਨੀ ਹੈਗਾ, ਨਹੀਂ ਬੰਦਾ ਇੱਕ ਅੱਧਾ ਕੰਮ ਹੀ ਕਰਾ ਦੇ ਨਾਲ, ਕੋਈ ਸਬਜ਼ੀ ਸੂਬਜੀ ਵੀ ਚੀਰ ਦੇ। ਇਹ ਤਾਂ ਆਪ ਰੋਡੀ ਲੱਗ ਰਹੀ ਆ ਮੈਨੂੰ, ਹੁਣ ਮਾਰ ਦੂਗੀ ਬਸ ਬੋਲ ਮਾਰਨ ਵਾਲੀ ਆ, ਨੀ ਮੈਨੂੰ ਪਾਣੀ ਦੇ ਜਾ, ਨੀ ਮੈਨੂੰ ਰੋਟੀ ਦੇ ਜਾ। ਬਸ ਉਹੀ ਗੱਲ, ਬੇਲੀ ਦਾ ਚੁੱਲ੍ਹੇ ਵੱਲ ਨੂੰ ਧਿਆਨ ਰਹਿੰਦਾ ਗਾ, ਕਾਹਦੀ ਇਹ ਬਿਮਾਰ ਹੋ ਗਈ। ਉਹੀ ਗੱਲ ਕਹਿੰਦੇ ਇੱਕ ਕਾਣੀ ਸੀ ਇੱਕ ਕਾਣ ਪੈ ਗਿਆ, ਨਰਾਇਣ ਅੰਨੀ ਹੋ ਗਈ। ਇਹ ਤਾਂ ਪਹਿਲਾਂ ਹੀ ਇਹੋ ਜਿਹੀ ਸੀਗੀ, ਸਾਹਨ ਵਰਗੀ ਪਈ ਆ, ਮੈਨੂੰ ਤਾਂ ਇਹਦੀ ਬਿਮਾਰੀ ਦਾ ਭੇਤ ਨਹੀਂ ਆਉਂਦਾ। ਐਡਾ ਐਡਾ ਮਿੱਠ ਚੜਾ ਰੱਖਿਆ ਆ, ਦੇਖ ਲਾ ਮਾਤੜ ਸੁੱਕ ਕੇ ਤੀਲਾ ਬਣੀ ਪਈ ਹੈਗੀ, ਸਾਰਾ ਦਿਨ ਅੱਡੀ ਨਹੀਂ ਲੱਗਦੀ ਗੀ। ਆਪਦਾ ਤਾਂ ਰੋਟੀ ਪਾਣੀ ਖਾਣ ਦਾ ਵੀ ਸਮੇਂ ਸਿਰ ਟਾਈਮ ਨਹੀਂ ਮਿਲਦਾ ਹੈਗਾ। ਮੰਜਾ ਤਾਂ 10 ਵਜੇ ਥਿਆਉਂਦਾ ਰਾਤ ਨੂੰ ਕਿਤੇ, ਸਾਰਾ ਦਿਨ ਆਹੀ ਨੀ ਜੱਬ ਖਾਨਾ ਨਿਬੜਦਾ ਹੈਗਾ।
ਖੰਘ ਜੀ ਬਾਹਲੀ ਹੋਈ ਪਈ ਆ, ਚਲ ਦਵਾਈ ਲੈ ਲਾਂ। ਚਲ ਆਹ ਗੋਲੀਆਂ ਲਈ ਲਵਾਂ, ਫੇਰ ਦੇਖੂੰਗੀ, ਕੋਈ ਹੋਰ ਦਵਾਈ ਮੰਗਾ ਲਾਂਗੇ ਹੋਰ। ਓਹੋ, ਪਾਣੀ ਦੀ ਘੁੱਟ ਵੀ ਹੈ ਨੀ।
ਇਹ ਕਿਹੜਾ ਮੱਚਦੀ ਅੱਗ ਲੱਗਣੀ ਆ, ਹੁਣ ਧੁੱਪਾਂ ਲੱਗਣ ਲੱਗੀਆਂ, ਹੁਣ ਸੁੱਕਣਗੀਆਂ ਛਟੀਆਂ।
ਜੱਸੀ, ਜੱਸੀ।
ਆਉਣੀ ਆ ਬੇਬੇ, ਬਿੰਦ ਜਰਾਂਦ ਵੀ ਕਰ ਲਿਆ ਕਰ, ਆਪ ਤਾਂ ਤੂੰ ਮੰਜੇ ਤੇ ਬੈਠੀ ਆ। ਆ ਮੈਨੂੰ ਤਾਂ ਸੌ ਸਿਆਪਾ ਦਾ, ਬੋਲ ਮਾਰੀ ਜਾਊਗੀ, ਮਾਰੀ ਜਾਊਗੀ, ਹਟਦੀ ਨਹੀਂ ਹੁੰਦੀ ਫਿਰ।
ਓਹੋ ਰੱਬਾ, ਮਾਤੜ ਦੀ ਤਾਂ ਕੋਈ ਜੂਨ ਨਹੀਂ, ਇਹ ਤਾਂ ਰੱਬਾ ਚੱਕ ਹੀ ਲੈ। ਜਦੋਂ ਗੋਲੀ ਲੈਣ ਦੀ ਪਹੁੰਚ ਨਹੀਂ, ਫਿਰ ਕੀ ਲੈਣਾ ਇਹ ਜ਼ਿੰਦਗੀ ਤੋਂ। ਜਾਂ ਤਾਂ ਰੱਬਾ ਮੇਰੇ ਨੈਣ ਪ੍ਰਾਣ ਤੋਤੇ ਕਰ ਦੇ, ਜਾਂ ਮੈਨੂੰ ਚੱਕ ਹੀ ਲੈ ਰੱਬਾ। ਇੱਧਰ ਤਾਂ ਆਪਦੇ ਚ ਪਹੁੰਚ ਨਹੀਂ ਵੀ ਉੱਠ ਕੇ ਗੋਲੀ ਗੱਪਾ ਲੈ ਲਾਂ। ਜੇ ਉਹਨੂੰ ਬੋਲ ਮਾਰਦੀ ਆ ਤਾਂ ਸੌ ਸੌ ਗੱਲਾਂ ਸੁਣਾਉਂਦੀ ਆ। ਪਤਾ ਨਹੀਂ ਕਰਮਾਂ ਦੇ ਵਿੱਚ ਕਿਹੋ ਜਿਹਾ ਰੱਬ ਨੇ ਲੇਖ ਲਿਖਤਾ।
ਆ ਬੁੜੀ ਦਾ ਜੂੜ ਵੱਢੀ ਆਵਾਂ, ਪਤਾ ਨੀ ਮੂੰਹ 'ਚ ਕੀ ਬੁੜਬੁੜ ਕਰੀ ਜਾਂਦੀ ਆ, ਐ ਨੀ ਪਤਾ ਮੈਨੂੰ ਹੀ ਗਾਲਾਂ ਦੇਈ ਜਾਂਦੀ ਹੋਵੇ।
ਹਾਂ ਦੱਸ, ਜਿਉਂ ਲੱਗੀ ਦੂਓ ਦੂ ਬੋਲ ਮਾਰੀ ਜਾਂਦੀ ਆ, ਮਾਰੀ ਜਾਂਦੀ ਆ। ਕੰਮ ਕਰਦੀ ਸੀ ਮੈਂ, ਦੱਸ ਉੱਥੇ ਵਿਹਲੀ ਬੈਠੀ ਆ।
ਪੁੱਤ ਪਾਣੀ ਨਹੀਂ ਹੈਗਾ, ਮੈਂ ਦਵਾਈ ਲੈਣੀ ਸੀ।
ਪਾਣੀ ਤਾਂ ਤਾਂ ਖੜੇ ਜੇ ਬਿੰਦ ਜਰਾਂਦ ਕਰੇ ਆ, ਬਿੰਦ ਕੁ ਬਾਅਦ ਗੋਲੀ, ਬਿੰਦ ਕੁ ਬਾਅਦ ਗੋਲੀ, ਐ ਨੀ ਤੂੰ ਮਰਦੀ, ਬਾਹਲਾ ਡਰਦੀ ਆ ਮਰਨ ਤੋਂ, ਜਿਵੇਂ ਗੁੜ ਦੇ ਕੇ ਜਾਨ ਲਈ ਹੁੰਦੀ ਆ।
ਪੁੱਤ ਮੇਰਾ ਕਿਹੜਾ ਜੀ ਕਰਦਾ, ਕਦੇ ਬੀਪੀ ਦੀ ਗੋਲੀ ਲੈ ਲਈ, ਕਦੇ ਸ਼ੂਗਰ ਦੀ ਲੈ ਲਈ, ਮੇਰਾ ਕਿਹੜਾ ਜੀ ਕਰਦਾ ਵੀ ਮੈਂ ਬਿੰਦੇ ਬਿੰਦੇ ਗੋਲੀਆਂ ਲਈ ਜਾਵਾਂ।
ਬੈਠੀ ਬੋਲ ਮਾਰੀ ਜਾਊਗੀ। ਚੱਲ ਲੈ ਕੇ ਦਿੰਨੀ ਆ ਪਾਣੀ, ਹੁਣ ਮੈਂ ਤਪਾਈ ਜੇ ਜਾਈ। ਇੱਕ ਡਾਕਟਰ ਤੇ ਤਾਂ ਯਕੀਨ ਨਹੀਂ ਕਰਦੀ ਵੀ ਦੱਸ ਐ ਕਿ ਗੋਲੀਆਂ 'ਚ ਜਾਦੂ ਆ ਵੀ ਤੈਨੂੰ ਮਿੰਟ 'ਚ ਆਰਾਮ ਕਰ ਦੇਣ।
ਯਕੀਨ ਤਾਂ ਕਰਦੀ ਆ ਪੁੱਤ, ਫਿਰ ਕਦੇ ਕੋਈ ਗੋਲੀ ਲੈਣੀ ਪੈਂਦੀ ਹੈ, ਕਦੇ ਕੋਈ ਗੋਲੀ ਲੈਣੀ ਪੈਂਦੀ ਹੈ।
ਚੰਗਾ, ਹੁਣ ਨਾ ਬੋਲ ਜੇ ਮਾਰੀ ਜਾਈ, ਲਿਆ ਕੇ ਦਿੰਨੀ ਆ ਪਾਣੀ।
ਕੀ ਕਰਾਂ, ਭੈਣ ਭਰਾ ਆਪਦੇ ਤੁਰਦੇ, ਹੁਣ ਤਾਂ ਚੱਕ ਕੇ ਪਾਣੀ ਦੀ ਘੁੱਟ ਆਪ ਵੀ ਪੀ ਲਾਂ, ਦਵਾਈ ਬੂਟੀ ਲੈ ਲਾਂ, ਸੌ ਸੌ ਗੱਲਾਂ ਕਰਦੀ ਆ।
ਹਾਂ ਹੁਣ ਪਾਣੀ ਫੜਾ ਆਉਂਗੀ, ਐਨੇ ਨੂੰ ਕੋਈ ਹੋਰ ਹੁਕਮ ਲਾ ਦੂਗੀ, ਮੇਰਾ ਮੰਜਾ ਧੁੱਪੇ ਕਰ ਦੇ, ਮੇਰਾ ਮੰਜਾ ਛਾਵੇਂ ਕਰ ਦੇ, ਪਤਾ ਹੀ ਨਹੀਂ ਇਹਦਾ ਤਾਂ ਲੱਗਦਾ। ਆਹ ਫੜ ਪਾਣੀ, ਹੁਣ ਨਾ ਐਵੇਂ ਬੋਲੀ ਜੇ ਜਾਈ, ਕਰ ਲੈਣ ਦੇ ਮੈਨੂੰ ਕੋਈ ਕੰਮ ਦਾ ਭੋਰਾ। ਨਾਲੇ ਦਵਾਈ ਤੋਂ ਮਗਰੋਂ ਹੁਣ ਚਾਹ ਹੀ ਨਾ ਮੰਗਣ ਲੱਗ ਜੀ, ਦਵਾਈ ਦੇ ਮਗਰ ਹੀ ਚਾਹ ਪੀ ਲੈਣੀ ਆ, ਫੇਰ ਕਹਿੰਦੀ ਆ, ਹਾਏ ਮੇਰੇ ਤੇਜ਼ਾਬ ਬਣ ਗਿਆ, ਬੂਹ ਤੇਜ਼ਾਬ ਬਣ ਗਿਆ, ਫੇਰ ਪਾਣੀ ਮੰਗੀ ਜਾਵੇਂਗੀ।
ਕੋਈ ਨਾ ਪੁੱਤ, ਹੁਣ ਤਾਂ ਜਿਵੇਂ ਤੂੰ ਕਹਿੰਦੀ ਆ ਠੀਕ ਆ।
ਜਿਵੇਂ ਮੈਂ ਕਹਿੰਦੀ ਆ ਕਿ ਤੂੰ ਤਾਂ ਸਾਰੀ ਉਮਰ ਨੰਬਰਦਾਰੀ ਭਾਲਦੀ ਆ, ਸਾਰੀ ਉਮਰ ਨੀ ਨੰਬਰਦਾਰੀ ਚੱਲਦੀ ਹੁੰਦੀ। ਹਾਂ ਚੱਲ ਪੈ ਜਾ ਹੁਣ।
ਲੈ ਪਾਣੀ ਦੀ ਘੁੱਟ ਪਿੱਛੇ ਕੀ ਕੁਛ ਬੋਲ ਕੇ ਗਈ ਆ। ਮੈਂ ਵੀ ਤਾਂ ਸਾਰੀ ਉਮਰ ਆਪਦੀ ਸੱਸ ਨੂੰ ਸਾਂਭਿਆ ਹੀ ਸੀ, ਬਿਮਾਰ ਸੀ ਪਹਿਲੇ ਦਿਨੋਂ ਜਿੱਦਣ ਦੀ ਮੈਂ ਆਈ ਸੀ, ਮੈਂ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਚੱਲ ਭਾਈ ਤੇਰੀ ਮਰਜ਼ੀ ਆ, ਜਿਵੇਂ ਤੂੰ ਕਹੇਂਗੀ ਉਵੇਂ ਮੰਨਣਾ ਪਊਗਾ ਹੁਣ। ਜੇ ਰੱਬ ਨੇ ਮੈਨੂੰ ਮੰਜੇ 'ਚ ਹੀ ਬਿਠਾਤਾ, ਫਿਰ ਹੁਣ ਕੀ ਕਰੀਏ।
ਇਕੱਲੇ ਬੰਦੇ ਦੀ ਵੀ ਯਾਰ ਕਾਹਦੀ ਖੇਤੀ ਹੈਗੀ। ਪਹਿਲਾਂ ਰੋਟੀ ਖਾ ਕੇ ਗਏ, ਹੁਣ ਚਾਹ ਪੀਣ ਆਇਆ ਹੈਗਾ। ਉਹ ਤਾਂ ਚੱਲ ਇੰਨਾ ਚੰਗਾ ਵੀ ਖੇਤ ਨੇੜੇ ਹੈਗਾ। ਰੱਬਾ ਯਾਰ ਤੂੰ ਵੀ ਧੱਕਾ ਹੀ ਕਰ ਜਾਂਦਾ। 5-4 ਕਿੱਲਿਆਂ ਦੀ ਕਾਹਦੀ ਖੇਤੀ ਹੁੰਦੀ ਹੈ? ਉਹ ਵਾਹਵਾ ਬਾਣ ਹੋਵੇ, ਮੈਂ ਕੋਈ ਬੰਦਾ ਬੰਦਾ ਰੱਖ ਲਾਂ। ਕਦੇ ਮੈਂ ਮਾਂ ਨੂੰ ਦਵਾਈ ਦਵਾਉਣ ਜਾਂਦਾ, ਕਦੇ ਮੈਂ ਖੇਤ ਦਾ ਸਾਂਭਦਾ ਹੈਗਾ। ਆ ਹੁਣ ਜਾ ਕੇ ਐ ਨਹੀਂ ਪਤਾ ਉਹ ਮਾਂ ਦੀ ਧੀ ਕੀ ਬੋਲੂਗੀ ਮੂਹਰੋਂ। ਲੈ ਦੇਖਾਂ, ਬੇਬੇ ਤਾਂ ਪਈ ਹੈ ਵਿਚਾਰੀ। ਚਾਹ ਤਾਂ ਫੇਰ ਹੀ ਪੀਵਾਂਗੇ, ਪਹਿਲਾਂ ਉਹਦਾ ਹੀ ਪਤਾ ਲਿਆਈਏ। ਸੁੱਤੀ ਪਈ ਹੈ ਬੇਬੇ ਤਾਂ।
ਬੇਬੇ।
ਹਾਂ ਪੁੱਤ।
ਠੀਕ ਹੈ ਤੂੰ?
ਹਾਂ ਠੀਕ ਆ ਪੁੱਤ, ਅੱਖ ਜਿਹੀ ਲੱਗ ਗਈ ਸੀ, ਨੀਂਦ ਆ ਗਈ ਸੀ।
ਅੱਛਾ, ਤੇ ਰੋਟੀ ਖਾ ਲਈ ਸੀਗੀ?
ਰੋਟੀ ਤਾਂ ਪੁੱਤ ਅਜੇ ਖਾਧੀ ਨਹੀਂ, ਠਹਿਰ ਕੇ ਖਾਊਂਗੀ।
ਠਹਿਰ ਕੇ ਖਾਏਂਗੀ?
ਦਵਾਈ ਲੈ ਲਈ ਪੁੱਤ।
ਬੇਬੇ, ਰੋਟੀ ਟਾਈਮ ਨਾਲ ਖਾ ਲਿਆ ਕਰ, ਫਿਰ ਤਾਂ ਹੀ ਤਾਂ ਦਵਾਈ ਨਹੀਂ ਅਸਰ ਕਰਦੀ ਹੈਗੀ। ਤੂੰ ਖਾਲੀ ਪੇਟ ਹੀ ਗੋਲੀਆਂ ਦਵਾਈ ਉਹ ਲਈ ਜਾਂਦੀ ਹੈਗੀ, ਫਿਰ ਉਹ ਤੈਨੂੰ ਨਾ ਤੰਗ ਕਰਦੀ ਹੈ ਬਾਅਦ ਚ, ਫਿਰ ਤੇਜ਼ਾਬ ਬਣ ਜਾਂਦਾ ਹੈਗਾ।
ਕੋਈ ਨਾ ਪੁੱਤ, ਜੱਸੀ ਕੰਮ ਜਾ ਕਰੀ ਜਾਂਦੀ ਸੀ।
ਅੱਛਾ।
ਬੁਖਾਰ ਜਿਹਾ ਹੋਇਆ ਪਿਆ ਲੱਗਦਾ।
ਹਾਂ, ਪਿੰਡਾ ਵੀ ਤੱਤਾ ਹੋਇਆ ਪਿਆ, ਮੈਨੂੰ ਤਾਂ ਲੱਗਦੀ ਵੀ ਜਾਂ ਤਾਂ ਫਿਰ ਧੁੱਪੇ ਕਰਕੇ ਹੋ ਗਿਆ। ਮੰਜਾ ਛਾਵੇਂ ਕਰੀਏ?
ਹਾਂ ਪੁੱਤ, ਠਹਿਰ ਕੇ ਕਰ ਲੂੰਗੀ, ਬਹਿ ਜਾ, ਦਮ ਲੈ ਲਾ ਤੂੰ।
ਨਾ ਕੋਈ ਨਹੀਂ, ਮੈਂ ਤਾਂ ਦਮ ਨੂੰ ਕਿਹੜਾ ਕੋਈ ਗੱਲ ਨਹੀਂ ਹੈਗੀ, ਆਹੀ ਤਾਂ ਉਮਰ ਹੁੰਦੀ ਹੈ ਬੇਬੇ ਕੰਮ ਧੰਦਾ ਕਰਨ ਦੀ, ਹਨਾ।
ਹੋਰ ਪੁੱਤ।
ਤੂੰ ਮੈਨੂੰ ਢਿੱਲੀ ਜਿਹੀ ਲੱਗੀ ਜਾਂਦੀ ਹੈਗੀ, ਕੋਈ ਐ ਗੱਲ ਹੈ ਚਿੱਤ 'ਚ ਤਾਂ ਨਹੀਂ ਹੈਗੀ ਤੇਰੇ? ਖੜੀ ਬਹਿ ਕੇ ਦੱਸ ਬੇਬੇ ਮੈਨੂੰ।
ਠੀਕ ਆ ਪੁੱਤ।
ਹੈਂ?
ਠੀਕ ਆ।
ਠੀਕ ਹੈ?
ਹਾਂ।
ਤੂੰ ਐਂ ਦੱਸ ਫਿਰ, ਰੋਟੀ ਖਾਧੀ ਨਹੀਂ ਕਿ ਤੈਨੂੰ ਫੜਾਈ ਨਹੀਂ ਜੱਸੀ ਨੇ?
ਕੋਈ ਨਾ ਪੁੱਤ, ਫੜਾ ਦੂਗੀ, ਕੰਮ ਕਰੀ ਜਾਂਦੀ।
ਕੰਮ ਤਾਂ ਮੈਨੂੰ ਪਤਾ ਹੀ ਹੈ ਬੇਬੇ ਜਿਹੜਾ ਕਰੀ ਜਾਂਦੀ ਹੈਗੀ।
ਕੋਈ ਨਾ ਪੁੱਤ, ਤੂੰ ਰੋਟੀ ਖਾ ਲਾ।
ਮੈਂ ਰੋਟੀ ਤੇ ਬੇਬੇ ਤੜਕੇ ਖਾ ਗਿਆ ਸੀਗਾ, ਮੈਂ ਤਾਂ ਚਾਹ ਪੀਣ ਆਇਆ ਸੀਗਾ।
ਠੀਕ ਆ।
ਹਾਂ, ਸਪਰੇਅ ਸਪਰੂ ਜੀ ਕਰਨੀ ਸੀਗੀ ਕਣਕ ਤੇ, ਮੈਂ ਤਾਂ ਉਹ ਗੇੜਾ ਜਿਹਾ ਮਾਰਨ ਗਿਆ ਸੀਗਾ, ਪਾਣੀ ਜਿਹਾ ਲਾਇਆ ਸੀ, ਬੱਤ ਹੈਗੀ, ਚੱਲ ਹੁਣ ਪੈਰ ਖੁੱਬਦਾ ਨੀ ਗਾ।
ਠੀਕ।
ਹਾਂ।
ਠੀਕ ਆ।
ਤੇ ਜੇ ਕੋਈ ਜ਼ਿਆਦੇ ਐ ਤਕਲੀਫ ਹੈ ਤਾਂ ਫਿਰ ਮੈਂ ਡਾਕਟਰ ਨੂੰ ਬੁਲਾ ਲੈਣਾ ਹੈਗਾ।
ਨਹੀਂ ਪੁੱਤ, ਮੈਂ ਠੀਕ।
ਠੀਕ ਹੈ?
ਠੀਕ।
ਚੱਲ ਕੋਈ ਨੀ, ਪੈ ਜਾ ਬੇਬੇ ਫਿਰ, ਮੈਂ ਤੇਰਾ ਮੰਜਾ ਸ਼ਾਮੇ ਕਰ ਲਾਂਗਾ। ਉਹਨੂੰ ਦੇਖਾਂ।
ਹੁਣ ਜਾਂਦਾ ਤੁਰਿਆ, ਉਹਦੇ ਨਾਲ ਲੜਨਾ ਪਵੇ, ਰੋਟੀ ਨਹੀਂ ਫੜਾਈ। ਕੀ ਕਹਾਂ ਹੁਣ ਮੈਂ ਉਹਨੂੰ, ਬੋਲ ਮਾਰਾਂ ਕਿ ਨਾ? ਅੰਦਰ ਵਗ ਗਿਆ। ਕੀ ਦੱਸਾਂ, ਪਤਾ ਤਾਂ ਉਹਨੂੰ ਖੈਰ ਲੱਗ ਰਿਹਾ ਹੈ ਵੀ ਮਾਂ ਨੂੰ ਸਿਆਣਦੀ ਨਹੀਂ, ਟਾਈਮ ਨਾਲ ਰੋਟੀ ਨਹੀਂ ਫੜਾਉਂਦੀ, ਟਾਈਮ ਨਾਲ ਚਾਹ ਨਹੀਂ ਫੜਾਉਂਦੀ। ਮੁੰਡੇ ਨੂੰ ਪਤਾ ਲੱਗ ਗਿਆ ਜੇ ਹੁਣ ਘਰੇ ਕਲੇਸ਼ ਪੈਂਦਾ।
ਜੱਸੀ।
ਹਾਂ ਦੱਸ, ਹੁਣ ਜੇ ਬੁੜੀ ਹਟ ਗਈ ਬਾਜਾਂ ਮਾਰਨ, ਤੂੰ ਲੱਗ ਜਾ।
ਉਹ ਮੈਂ ਤਾਂ ਚਾਹ ਪੀਣ ਆਇਆ, ਤਪੀ ਤਪਾਈ ਰਿਹਾ ਕਰ ਤੂੰ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਤੂੰ ਰੁੱਝੀ ਕਾਹ ਚ ਰਹਿਨੀ ਹੈਗੀ।
ਲੈ ਰੁੱਝੀ ਕਾਹ ਚ ਰਹਿੰਦੀ ਆ? ਥੋੜਾ ਕੰਮ ਆ ਘਰੇ, ਆਪ ਤਾਂ ਤੜਕੀ ਟਲ ਜਾਨਾ, ਇੱਕ ਮੈਨੂੰ ਉਹ ਰੋਡੀ ਲਾ ਰੱਖੀ ਹੈਗੀ। ਕੰਮ ਕਿੰਨੇ ਆ? ਆ ਤੜਕੀ ਥੋੜਾ ਮਨ ਥੱਪਦੀ ਆ, ਪਹਿਲਾਂ ਤਾਂ ਬੈਠੇ ਬਿਠਾਏ ਭਾਲਦੇ ਹੋ।
ਉਹ ਲੈ, ਰੋਟੀ ਪਕਾਉਣ ਨੂੰ ਤੂੰ ਮਨ ਥੱਪਣ ਕਹੀ ਜਾਂਦੀ, ਲੋਕ ਤਾਂ ਲੰਗਰ ਲਾਈ ਜਾਂਦੇ ਨੇ, ਇੰਨੀ ਸੇਵਾ ਕਰਦੇ ਨੇਗੇ, ਤੇ ਇੱਥੋਂ ਦੋ ਜਣਿਆਂ ਦੀ ਰੋਟੀ ਨਹੀਂ ਪੱਕਦੀ।
ਆ ਜਿਹੜੇ ਲੰਗਰ ਲਾਉਂਦੇ ਨਾ, ਮਾਂ ਪੁੱਤ ਉੱਥੇ ਹੀ ਖਾ ਆਇਆ ਕਰੋ, ਛੱਡੋ ਮੇਰਾ ਖਹਿੜਾ। ਆ ਪਤਾ ਨੀ ਬਹਿ ਜੇ ਬੇੜੇ ਵਿਚੋਲੇ ਦਾ, ਜਿਹੜੇ ਨੀ ਮੈਨੂੰ ਤੁਹਾਡੇ ਲੜ ਲਾਤਾ ਇੱਥੇ, ਪਤਾ ਨੀ ਕੀ ਦੇਖਿਆ ਮੇਰੇ ਪਿਓ ਨੇ। ਆ ਦੋ ਕਮਰੇ ਨੇਗੇ, ਆ ਮੋਟਰਸਾਈਕਲ ਮੇਰੇ ਮਾਂ ਪਿਓ ਨੇ ਦਿੱਤਾ, ਸਾਰਾ ਸਮਾਨ ਤਾਂ ਉਹਨਾਂ ਤਾਂ, ਤੁਹਾਡੇ ਘਰੇ ਹੈ ਕੀ ਸੀਗਾ ਨੰਗਾਂ ਦੇ?
ਜੱਸੀ, ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਦੇ ਵਿੱਚ ਨਾ ਫਿਰ ਬਹਿਸਬਾਜ਼ੀ ਹੋਊਗੀ। ਉਦੋਂ ਦੇਖ ਲੈਂਦੇ, ਨਾ ਦਿੰਦੇ ਤੁਸੀਂ, ਅਸੀਂ ਮੰਗਿਆ ਸੀਗਾ ਕੁਛ?
ਮੈਂ ਤਾਂ ਆਪ ਕਹੀ ਜਾਂਦੀ ਆ, ਪਤਾ ਨੀ ਕੀ ਦੇਖਿਆ ਮੇਰੇ ਪਿਓ ਨੇ। ਜੇ ਮੈਂ ਦੇਖਦੀ ਨਾ, ਮੈਂ ਤਾਂ ਤੁਹਾਡੇ ਇੱਥੇ ਪੈਰ ਨਾ ਪਾਵਾਂ, ਝਾਕਾਂ ਨਾ ਤੁਹਾਡੇ ਇਹੋ ਜਿਹੇ ਘਰ ਬਣੀ, ਥੁੱਕਦੇ ਵੀ ਨੀ ਮੈਂ ਤਾਂ।
ਉਹ ਚੱਲ ਕੋਈ ਨਹੀਂ, ਜਿਹੜਾ ਹੋ ਗਿਆ ਹੋ ਗਿਆ, ਇਹ ਤਾਂ ਕਿਸਮਤ ਦੀ ਖੇਡ ਹੁੰਦੀ ਹੈਗੀ। ਤੂੰ ਮੈਨੂੰ ਐਂ ਦੱਸ, ਬੇਬੇ ਨੂੰ ਰੋਟੀ ਰਾਟੀ ਫੜਾਤੀ ਸੀਗੀ, ਉਹਨੇ ਉਹੀ ਕਹਿਤਾ?
ਫੜਾਤੀ ਸੀ, ਐਵੇਂ ਹੀ ਐਡੀ ਮੋਟੀ ਝੋਟੀ ਹੋਈ ਫਿਰਦੀ। ਜੇ ਨਹੀਂ ਯਕੀਨ ਆਉਂਦਾ ਨਾ, ਆਪ ਫੜਾਇਆ ਕਰ ਚੱਕ ਕੇ।
ਤੂੰ ਨਾ ਤਮੀਜ਼ ਨਾਲ ਗੱਲ ਕਰ, ਮੈਥੋਂ ਹੋਰ ਨਾ ਕਿਤੇ ਸੇਵਾ ਕਰਾ ਲਈ।
ਹਾਂ, ਤਮੀਜ਼ ਨਾਲ ਗੱਲ ਕਰ। ਤਮੀਜ਼ ਨਾਲ ਗੱਲਾਂ ਕਰਾਉਣੀ ਸੀ ਨਾ, ਆਪਦੇ ਵਰਗੀ ਨੰਗ ਕੰਗਾਲਾਂ ਦੀ ਲਿਆਉਣੀ ਸੀ। ਮੈਂ ਤਾਂ ਐਡੇ ਘਰ ਦੀ ਧੀ ਭੈਣ ਆ, ਸ਼ੁਕਰ ਆ ਤੁਹਾਡੇ ਕੱਟੀਆਂ ਨੀ ਨੰਗਾਂ ਦੇ। ਚੱਲ ਪਰੇ।
ਕੀ ਕਰੇ ਯਾਰ ਇਹ ਜੀ ਜਨਾਨੀ ਦਾ ਬੰਦਾ, ਜੀ ਤਾਂ ਕਰਦਾ ਹੈਗਾ ਮਾਰ ਕੇ ਸਿਰ 'ਚ ਨਾ ਖਲੂੰਬੜ ਪਾੜ ਦਿਆਂ। ਪੀ ਲੋ ਚਾਹ, ਪਿਆਤੀ ਕੌਫੀ ਇਹਨੇ ਤਾਂ।
ਹੁਣ ਆ ਆਉਂਦੀ ਹੈ।
ਨਾ ਕੀ ਲੁੱਤੀਆਂ ਲਾਈਆਂ ਨੇ ਤੂੰ ਇਹਨੂੰ? ਆ ਮੈਨੂੰ ਸੌ ਸੌ ਕੁਛ ਬੋਲਿਆ ਹੁਣ। ਹਾਏ ਨੀ ਮੈਂ ਮਰ ਜਾ, ਨੀ ਇਹ ਮੰਜੇ 'ਚ ਪਈ ਵੀ ਨੀ ਟਿਕਦੀ, ਮੰਜੇ 'ਚ ਪਈ ਵੀ ਲੁੱਤੀਆਂ ਲਾਈ ਜਾਊਗੀ, ਲਾਈ ਜਾਊਗੀ।
ਪੁੱਤ ਕੁਛ ਨੀ ਆਖਿਆ, ਮੈਂ ਤਾਂ ਰੋਟੀ ਨੂੰ ਪੁੱਛਦਾ ਸੀ, ਮੈਂ ਕਿਹਾ ਠਹਿਰ ਕੇ ਖਾਊਂਗੀ।
ਹੋਰ ਕਾਹਨੂੰ ਮਿਲਦੀ ਆ ਤੈਨੂੰ ਰੋਟੀ? ਤੂੰ ਤਾਂ ਪਾਣੀ ਪਿੱਛੇ ਕਰਨ ਲੱਗ ਜਾਨੀ। ਜੇ ਤੈਨੂੰ ਰੋਟੀਆਂ ਦੇਵਾਂ ਤਾਂ ਪਤਾ ਨੀ ਤੂੰ ਕੀ ਕੁਛ ਕਰੇ।
ਪੁੱਤ ਕੁਛ ਨੀ ਆਖਿਆ ਮੈਂ ਤਾਂ।
ਬਥੇਰੀ ਮੋਮੋ ਠਗਣੀ ਆ, ਪਤੀ ਆ ਤੇਰਾ ਚਰਿੱਤਰ ਜੇ ਤੈਨੂੰ ਬਥੇਰੇ ਆਉਂਦੇ ਆ, ਉਹਦੇ ਮੂਹਰੇ ਹੋਰ ਕਰਨ ਲੱਗ ਗਈ ਹੋਏਗੀ। ਨਾਲੇ ਮੇਰੇ ਮਾਂ ਪਿਓ ਨੇ ਇੰਨਾ ਸਮਾਨ ਥੋੜਾ ਗੋਲਾ ਧੰਦਾ ਕਰਨ ਨੂੰ ਨੀ ਦਿੱਤਾ, ਠੀਕ ਆ? ਉਹ ਤਾਂ ਜਰਕ ਜਰਕ ਚੱਕ ਲੈ ਥਾਲੀ ਚੋਂ, ਛਾਪਾਂ ਚੱਲੇ ਚੌੜੀ ਹੋ ਹੋ ਪਾਲੇ, ਭਰਾਵਾਂ ਨੂੰ ਵੀ ਗਾਂ, ਭੂਆ ਨੂੰ ਵੀ ਗਾਂ। ਹਾਂ।
ਚੱਲ ਕੋਈ ਨਾ ਪੁੱਤ, ਆਏ ਨਾ ਬੋਲ।
ਆਏ ਨਾ ਬੋਲ ਨਾਲੇ ਹੋਰ, ਉਹ ਤਾਂ ਸਾਡੇ ਫਲਾਨੇ ਨੂੰ ਵੀ ਛਾਂਪ, ਢਿਮਕੇ ਨੂੰ ਵੀ ਛਾਂਪ। ਮੈਂ ਗੋਲਪਣਾ ਕਰਨ ਵਾਸਤੇ ਨੀ ਇੰਨਾ ਕੁਛ ਲੈਤਾ ਆਪਣੇ ਮਾਂ ਪਿਓ ਤੋਂ।
ਕੋਈ ਨਾ, ਕੋਈ ਨਾ, ਮੁੰਡੇ ਨਾਲ ਨਾ ਲੜ, ਮੈਨੂੰ ਰੋਟੀ ਚ ਨਾ ਫੜਾ।
ਮੁੰਡੇ ਨਾਲ ਨਾ ਲੜ, ਮੁੰਡਾ ਇਹਦਾ ਆ ਗਿਆ ਅਵਤਾਰੋਂ ਉਤਰਿਆ। ਚੱਲ ਚੁੱਪ ਕਰਕੇ ਬਹਿ ਜਾ ਹੁਣ, ਜੇ ਦੁਬਾਰਾ ਲੁੱਤੀਆਂ ਜਿਹੀਆਂ ਲਾਈਆਂ ਨਾ, ਫਿਰ ਮੈਥੋਂ ਬੁਰਾ ਕੋਈ ਨਹੀਂ।
ਜੱਸੀ ਤਾਂ ਯਾਰ ਗੱਲ ਗੱਲ ਤੇ ਹੀ ਮਿਹਣੇ ਦੇਣ ਲੱਗ ਗਈ ਆ ਕਿ ਮੇਰੇ ਪੇਕਿਆਂ ਨੇ ਤੁਹਾਨੂੰ ਆਹ ਦੇਤਾ, ਮੇਰੇ ਪੇਕਿਆਂ ਨੇ ਤੁਹਾਨੂੰ ਆਹ ਦੇਤਾ। ਇਸ ਹਿਸਾਬ ਨਾਲ ਤੇ ਜਿਉਣੀ ਦੁੱਭਰ ਕਰ ਦੂਗੀ। ਹੁਣ ਕੀ ਕਰੀਏ? ਕਿ ਵਿਚੋਲੇ ਨੂੰ ਫੋਨ ਲਾ ਕੇ ਕਹਾਂ ਯਾਰ ਵੀ ਇਹ ਤਾਂ ਐਂ ਕਰਦੀ ਐ, ਪਰ ਉਹਦੇ ਵੀ ਕੀ ਸਾਰੇ ਹੈਗੇ। ਉਹ ਅਗਲਾ ਆਖੂਗਾ ਮੈਂ ਤਾਂ ਬਈ ਤੇਰਾ ਸਾਕ ਕਰਾਉਣਾ ਸੀਗਾ, ਰਿਸ਼ਤਾ ਕਰਾਤਾ, ਤੇਰਾ ਘਰ ਵਸਦਾ ਕਰਤਾ। ਅਸਲ 'ਚ ਗੱਲ ਗਲਤ ਹੋ ਗਈ, ਇਹ ਮੱਥਾ ਨਾ ਬਰਾਬਰ ਦਾ ਨਹੀਂ ਲਾਉਣਾ ਚਾਹੀਦਾ ਹੈਗਾ। ਕੰਮ ਤਾਂ ਗਲਤ ਹੀ ਹੋ ਗਿਆ। ਹੁਣ ਨਾ ਬੇਬੇ ਨੂੰ ਕੋਈ ਚਾਹ ਪਾਣੀ ਪੁੱਛਦੀ ਹੈਗੀ, ਪਤਾ ਤਾਂ ਮੈਨੂੰ ਹੁਣ ਸਾਰਾ ਹੀ ਹੈਗਾ। ਉਹ ਤਾਂ ਚੱਲ ਬੁੜੀ ਸਿਆਣੀ ਹੈਗੀ ਵੀ ਵਿਚਾਰੀ ਚੱਲ ਪੱਲਾ ਬੋਸ ਜਾਂਦੀ ਹੈ, ਉਹਨੂੰ ਐ ਵੀ ਮੇਰੇ ਪੁੱਤ ਦਾ ਘਰ ਖਰਾਬ ਹੋਊਗਾ। ਕੀ ਕਰੀਏ ਯਾਰ।
ਮੈਨੂੰ ਲੱਗਦਾ ਦਿੱਤਾ ਹਰਾ ਵੱਢੀ ਜਾਂਦਾ ਯਾਰ। ਬੜੀ ਬੰਦੇ ਦੀ ਕਿਸਮਤ ਹੈ, 4 ਕਿੱਲੇ ਪੈਲੀ ਆ, ਦੇਖ ਲਓ ਸਹੁਰੇ ਨੇ ਕਿੰਨਾ ਸਮਾਨ ਦਿੱਤਾ।
ਹੋਰ ਬਾਈ ਜੀਤੇ, ਕੀ ਹਾਲ ਹੈ?
ਉਹ ਠੀਕ ਹੈ, ਠੀਕ ਹੈ ਬਾਈ ਜੱਗੇ, ਤੂੰ ਸੁਣਾ ਕਿਵੇਂ ਹੈ?
ਬਸ ਠੀਕ ਹੈ, ਪਰ ਤੇਰੇ ਵਰਗੇ ਤਾਂ ਹੈ ਨਹੀਂ।
ਮੇਰੇ ਵਰਗੇ ਹੈ ਨਹੀਂ? ਉਹ ਬਾਈ, ਮੇਰੇ ਚ ਇਹੋ ਜਿਹਾ ਕੀ ਦੇਖ ਲਿਆ ਤੂੰ ਭਰਾਵਾ?
ਬਸ ਉਹ ਤਾਂ ਛੱਡ, ਕੱਲੇ ਮੱਥਾ ਮਾਰੇ ਨਾ ਕੋਈ ਬੰਦਾ ਬੰਦਾ ਰੱਖ ਲਾ।
ਉਹ ਬਾਈ, ਬੰਦਾ ਕੀ ਰੱਖਣਾ ਹੈਗਾ, 4.5 ਤਾਂ ਕਿੱਲੇ ਹੈਗੇ, ਲੱਖ ਰੁਪਇਆ ਬੰਦਾ ਭਾਲੂਗਾ, ਉੱਤੋਂ ਇੰਨੇ ਖਰਚੇ। ਹੁਣ ਕਿਹੜਾ ਖੇਤੀ ਕੋਈ ਸੌਖੀ ਹੈਗੀ, ਬਹੁਤ ਮਹਿੰਗੀ ਪੈਂਦੀ ਹੈ ਬਾਈ। ਇੱਕ ਤੈਨੂੰ ਪਤਾ ਹੈ ਘਰੇ ਢਿੱਲ ਮੱਠ ਹੈ, ਮੇਰੀ ਮਾਂ ਬਿਮਾਰ ਰਹਿੰਦੀ ਹੈ, ਤਾਂ ਕਰਕੇ ਭਰਾਵਾ ਕੱਲੀ ਜਿੰਦਾ ਹੈ, ਨਿਉਂਦੇ ਪਾਲਾ ਕੋਕੇ ਪਾਲਾ, ਆਪ ਨੂੰ ਕਰਨਾ ਪਊ ਸਾਰਾ ਕੁਝ।
ਉਹ ਲੱਖ ਰੁਪਏ ਤੇਰੇ ਸਹੁਰੇ ਦੇ ਦੇਣਗੇ ਯਾਰ।
ਉਹ ਸਹੁਰਿਆਂ ਦਾ ਤਾਂ ਤੈਨੂੰ ਪਤਾ ਹੀ ਹੈ ਬਾਈ, ਉਹ ਤਾਂ ਪਹਿਲਾਂ ਹੀ ਐ ਕਹੀ ਜਾਂਦੇ ਨੇ ਕਿ ਗੱਲ ਗੱਲ ਤੇ ਸੁਣਾਈਆਂ ਕਰਦੇ ਨੇ ਆ ਕਿ ਤੇਰੇ ਕੋਲੇ ਜ਼ਮੀਨ ਘੱਟ ਸੀ, ਅਸੀਂ ਸਮਾਨ ਤੁਹਾਨੂੰ ਇੰਨਾ ਦੇਤਾ, ਮੋਟਰਸਾਈਕਲ ਦੇਤਾ, ਤੁਹਾਨੂੰ ਇੰਨੀਆਂ ਟੂਮਾਂ ਦੇਤੀਆਂ। ਬਾਕੀ ਬਾਈ ਚੱਲ ਕੋਈ ਨਹੀਂ, ਇਹ ਤਾਂ ਜਿਵੇਂ ਕਹਿੰਦੇ ਨੇ ਜਿਸ ਤਨ ਲਾਗੇ ਉਹੀ ਜਾਣੇ ਹਨਾ। ਕੋਈ ਨਹੀਂ, ਤੂੰ ਦੁੱਖ ਸੁੱਖ ਪੁੱਛ ਲਿਆ ਭਰਾਵਾ, ਧੰਨਵਾਦ। ਹੋਰ ਕੰਮ ਧੰਦਾ ਕੋਈ ਕਿ ਬਸ ਐਂ ਸਵਾਦ ਹੀ ਲੈਣ ਆਇਆ ਸੀਗਾ?
ਪੰਦਰਾਂ ਮੈਂ ਤੈਨੂੰ ਪੁੱਛ ਕੇ ਲਿਆ, ਤੂੰ ਮੇਰੇ ਗਾਲੀ ਪੈ ਗਿਆ।
ਉਹ ਗੱਲ ਪੈਣ ਵਾਲੀ ਗੱਲ ਹੀ ਹੈ ਬਾਈ, ਹੁਣ ਤੂੰ ਗੱਲਾਂ ਹੀ ਇਹੋ ਜਿਹੀਆਂ ਜ਼ਖਮਾਂ ਤੇ ਨੂਨ ਪਾਉਣਾ ਹੈਗਾ। ਚੱਲ ਕੋਈ ਨਹੀਂ, ਹੋਰ ਕੰਮ ਤਾਂ ਨਹੀਂ ਕੋਈ?
ਨਹੀਂ, ਅੱਜ ਕੱਲ ਟਾਈਮ ਹੀ ਨਹੀਂ ਬਾਈ ਪੁੱਛਣ ਦਾ ਕਿਸੇ ਨੂੰ।
ਉਹ ਪਤਾ ਹੀ ਹੈ ਬਾਈ ਮੈਨੂੰ ਕਿੱਥੋਂ ਬੋਲਦਾ ਤੂੰ। ਇਹ ਤਾਂ ਜਿਹੜਾ ਬੰਦਾ ਫਸਿਆ ਨਾ ਉਸੇ ਨੂੰ ਪਤਾ ਹੁੰਦਾ। ਆ ਜਾਂਦੇ ਨੇ ਸਵਾਦ ਲੈਣ। ਇਹਨੂੰ ਆਏਗਾ ਵੀ ਇਹਨੂੰ ਸਹੁਰੇ ਨੇ ਸਮਾਨ ਵਾਹਲਾ ਦਿੱਤਾ, ਇਹਨੂੰ ਇਹ ਤਕਲੀਫ ਹੈ। ਉਹ ਸਾਨੂੰ ਪੁੱਛ ਕੇ ਵੇਖ ਜਿਹੜੀ ਗੱਲ ਗੱਲ ਤੇ ਮਿਹਣੇ ਸਹਿਨੇ ਹੈਗੇ।
ਉਹ ਜੀਤੇ ਘਰੇ ਐ?
ਉਹ ਤਾਂ ਹੈ ਨੀ ਬਾਈ ਘਰੇ, ਖੇਤ ਗਏ ਨੇ।
ਭਾਬੀ, ਤਾਈ ਤਾਂ ਘਰੇ ਹੋਣੀ ਐ?
ਵੇ ਤਾਈ ਤਾਂ ਤੇਰੀ ਘਰੀ ਅੱਗ ਲੱਗਦੀ, ਇਹ ਤਾਂ ਮੈਨੂੰ ਰੋਡੀ ਲੱਗੀ ਆ ਮਸਾਂ ਹੀ ਮਗਰੋਂ ਲਹੂ। ਲੈ ਹੁਣ ਇਹ ਆ ਗਿਆ ਕਨਸੋਹਾਂ ਲੈਣ। ਇਹ ਤਾਂ ਨਹੀਂ ਪਤਾ ਫਾਫੜ ਦੇ ਲੈ ਲੈਣ ਜੀ, ਇਹਦੇ ਕੋਲੇ ਚੁਗਲੀਆਂ ਕਰਨ ਲੱਗ ਜੇ, ਇਹਦਾ ਮੱਥਾ ਪਾਣੀ ਨਾਲ ਡੰਮ ਹੀ ਦੇਵਾਂ ਮੈਂ।
ਤਕੜੀ ਤਾਈ?
ਹਾਂ, ਠੀਕ ਆ ਪੁੱਤ, ਵਧੀਆ।
ਸਿਹਤ ਠੀਕ ਹੈ ਜੀ ਹੁਣ?
ਹਾਂ, ਹੁਣ ਤਾਂ ਠੀਕ ਆ ਪੁੱਤ।
ਦਵਾਈ ਬੂਟੀ ਲੈ ਲੈਂਦੇ ਹੋ?
ਹਾਂ, ਦਵਾਈ ਤਾਂ ਲਈ ਜਾਂਦੀ।
ਆ ਲੈ ਬਾਈ ਪਾਣੀ। ਹੋਰ ਬਾਈ ਉਧਰ ਘਰੇ ਸਾਰੇ ਠੀਕ ਸੀਗੇ?
ਸਾਰੇ ਠੀਕ ਹੈ ਭਾਬੀ, ਹਾਂ ਵਧੀਆ ਸਾਰੇ।
ਕੀ ਕਰੀਏ, ਮੈਥੋਂ ਤਾਂ ਨਾ ਅੱਗ ਲੱਗੜਾ ਉਧਰ ਗੇੜਾ ਵੀ ਨਹੀਂ ਵੱਜਦਾ। ਇੱਕ ਤਾਂ bebe ਢਿੱਲੀ ਰਹਿੰਦੀ ਆ, ਮੈਂ ਤਾਂ ਬਈ ਇਹਦਾ ਬਿੰਦ ਦਾ ਵਸਾਹ ਨਹੀਂ ਖਾਂਦੀ bebe ਦਾ। ਨਾਲ ਢਿੱਲੇ ਮੱਠੇ ਬੰਦੇ ਦਾ ਕੀ ਪਤਾ ਇਸ ਉਮਰ 'ਚ ਕਦੋਂ ਗੇੜਾ ਖਾ ਕੇ ਡਿੱਗ ਜੇ। bebe ਠੀਕ ਆ?
ਹਾਂ, ਠੀਕ ਆ ਪੁੱਤ।
ਅੱਜ ਤਾਂ ਠੀਕ ਲੱਗਦੀ ਆ ਹਨਾ?
ਹਾਂ, ਠੀਕ ਆ।
ਦਵਾਈ ਦੂਈ ਟੈਸਟ ਕਰਾ ਕੇ ਦਵਾ ਦੇ ਜੀ।
ਲੈ ਵੀਰੇ, ਤੂੰ ਟੈਸਟਾਂ ਦੀ ਗੱਲ ਕਰਦਾ, ਅਸੀਂ ਤਾਂ ਕੋਈ ਡਾਕਟਰ ਨਹੀਂ ਛੱਡਿਆ ਪੰਜਾਬ ਦਾ। ਅਸੀਂ ਤਾਂ bebe ਨੂੰ ਹਰ ਇੱਕ ਹਸਪਤਾਲ 'ਚ ਦਿਖਾ ਲਿਆ। ਉਹੀ ਬਸ ਹੁਣ ਤਾਂ ਠੀਕ ਆ, ਅੱਜ ਤਾਂ ਫਰਕ ਲੱਗਦਾ ਮੈਨੂੰ। ਨਾਲੇ ਬਾਈ ਮੈਂ ਤਾਂ ਸੇਵਾ ਵਾਲੀ ਕਰਦੀ ਆ, ਉਹਨਾਂ ਕਹਿੰਦੇ ਦਵਾਈਆਂ ਨਹੀਂ ਕੰਮ ਕਰਦੀਆਂ ਜਿੰਨਾ ਬੰਦੇ ਦੀ ਕਿਰਿਆ ਸੋਧ ਕੇ ਰੱਖੇ ਬਸ।
ਤਾਈ, ਰੋਟੀ ਪਾਣੀ ਟਾਈਮ ਨਾਲ ਖਾ ਲੈਣੀ ਐ?
ਲੈ ਬਾਈ ਰੋਟੀ ਦੀ ਕੀ ਗੱਲ ਕਰਦਾ, ਰੋਟੀ ਤਾਂ bebe ਨੂੰ ਤਿੰਨੇ ਟਾਈਮ ਦਲੀਆ, ਖਿਚੜੀ, ਅਸੀਂ ਤਾਂ ਨਾਰ ਨੂਰ ਵਾਧੂ ਲਿਆ ਕੇ ਰੱਖਦੇ ਆ ਵੀ ਚੱਲ bebe ਨਾ ਮੰਜੇ 'ਚੋਂ ਖੜੀ ਹੋ ਜੇ, ਦਵਾਈ ਬੂਟੀ ਖਾਂਦੀ ਆ।
ਪੁੱਤ, ਚਾਹ ਪੀਏਗਾ?
ਚਾਹ ਤਾਂ ਹੀ ਹੁਣੀ ਪੀ ਕੇ ਆਇਆ ਮੈਂ।
ਲੈ ਬਾਈ, ਚਾਹ ਦੀ ਕਿਹੜੀ ਗੱਲ ਆ, ਮੈਂ ਤਾਂ ਬਿੰਦ ਲਾਉਣੀ ਆ ਚਾਹ ਬਣਾਉਣ ਤੇ, ਹੁਣ ਬਣਾ ਲਿਆਉਣੀ ਆ ਚਾਹ। ਬੇਬੇ ਤੂੰ ਚਾਹ ਪੀਏਂਗੀ ਕਿ ਦੁੱਧ ਪੀਏਂਗੀ? ਚਲ ਚਾਹ ਤਾਂ ਤੂੰ ਕੀ ਪੀਏਂਗੀ, ਦੁੱਧ ਹੀ ਬਣਾ ਦੂੰ ਤੈਨੂੰ ਤਾਂ ਮੈਂ ਪੂਰਾ।
ਚੰਗਾ ਭਾਬੀ, ਧਿਆਨ ਰੱਖਿਆ ਕਰੋ, ਦਵਾਈ ਦੀ ਵੀ ਟਾਈਮ ਨਾਲ ਦੇ ਦਿਆ ਕਰੋ।
ਲੈ ਬਾਈ, ਦਵਾਈ ਦੀ ਕਿਹੜੀ ਗੱਲ ਕਰਦਾ, ਬੇਬੇ ਨੂੰ ਪੁੱਛ ਲੈ। ਅਸੀਂ ਤਾਂ ਮਾੜਾ ਜਿਹਾ, ਮੈਂ ਤਾਂ ਫਰਕ ਨੀ ਪੈਣ ਦੀ, ਮੈਂ ਤਾਂ ਆਪਦੀ ਰੋਟੀ ਪਾਣੀ ਲੇਟ ਖਾ ਲੂੰ, ਬੇਬੇ ਦੀ ਦਵਾਈ ਨੀ ਮੈਂ ਲੇਟ ਹੋਣ ਦਿੰਦੀ ਹੈਗੀ। ਨਾਲੇ ਬਾਈ ਕਰਮ ਵਾਲਿਆਂ ਨੂੰ ਮਿਲਦੀ ਆ ਵੱਡੇ ਬਜ਼ੁਰਗਾਂ ਦੀ ਸੇਵਾ ਕਰਨੀ ਤਾਂ, ਵੱਡੇ ਬੰਦੇ ਦਾ ਕੀ ਪਤਾ, 2 ਸਾਲ ਆ ਪਤਾ ਨੀ 4 ਸਾਲ ਆ, ਕਰ ਲਈਏ ਵਿਚਾਰੀ ਦੀ ਸੇਵਾ।
ਚੰਗਾ ਤਾਈ, ਚੱਲਿਆ ਫਿਰ ਮੈਂ।
ਚੰਗਾ।
ਠੀਕ।
ਹੋ ਜਾਂਦੇ ਆ ਮੂੰਹ ਚੱਕ ਕੇ ਚੱਲਿਆ ਮੈਂ, ਵਿਹਲੇ ਕਿਸੇ ਥਾਂ ਦੇ। ਨਾ ਮੈਨੂੰ ਐਂ ਦੱਸ, ਤੂੰ ਬੁਲਾਇਆ ਸੀ ਇਹਨੂੰ?
ਨਹੀਂ ਪੁੱਤ, ਮੈਂ ਤਾਂ ਕੁਛ ਨਹੀਂ ਆਖਿਆ।
ਨਹੀਂ ਪੁੱਤ ਨਹੀਂ, ਉਹਨੂੰ ਕਿ ਸੁਪਨੇ ਆਉਂਦੇ ਆ, ਆ ਕੇ ਬਹਿ ਗਿਆ ਮੰਜੇ ਤੇ, ਸੇਵਾ ਕਰ ਲਿਆ ਕਰ, ਟਾਈਮ ਤੇ ਦਵਾਈ ਦੇ ਦਿਆ ਕਰ। ਨਾ ਇਹਨੂੰ ਜ਼ਿਆਦੇ ਤੇਰੀ ਫਿਕਰ ਲੱਗ ਰਹੀ ਆ ਹਨਾ, ਤੇਰੇ ਗੋਲਾ ਬਣਿਆ ਪਿਆ ਹੋਣਾ ਢਿੱਡ 'ਚ ਚੁਗਲੀਆਂ ਕਰਨ ਦਾ।
ਨਹੀਂ ਪੁੱਤ, ਮੈਂ ਤਾਂ ਕੁਛ ਨਹੀਂ ਆਖਿਆ।
ਨਹੀਂ ਪੁੱਤ ਨਹੀਂ ਪੁੱਤ, ਐਦੂ ਮਗਰੋਂ ਇਹ ਮੈਨੂੰ ਇੱਥੇ ਦਿਸ ਗਿਆ ਨਾ, ਦੇਖ ਲੈ ਹਿਸਾਬ ਲਾ ਲਈ ਆਪਦਾ, ਬੁਲਾ ਲੂਗੇ ਇੱਥੇ ਦੁੱਖ ਸੁੱਖ ਕਰਨ ਨੂੰ। ਇਹੋ ਜਿਹੇ ਇਹਨੇ ਆ ਜਾਂਦੇ ਵਿਹਲੇ ਮੂੰਹ ਚੱਕ। ਭਾਬੀ ਧਿਆਨ ਰੱਖਿਆ ਕਰ, ਖਾਣਾ ਟਾਈਮ ਤੇ ਦਿਆ ਕਰ। ਆਪਦੇ ਘਰ ਤਾਂ ਤੁਹਾਡੇ ਕੋਈ ਸਿਆਣਦਾ ਨੀ ਬੁੜਾ ਨੂੰ, ਇੱਥੇ ਆ ਜਾਂਦੇ ਚੌਧਰ ਕਰਨ। ਹਾਂ
ਭਰਜਾਈ ਵੀ ਪੈਰਾਂ ਦੇ ਪਾਣੀ ਪੈਣ ਦੀ। ਪਤੀ ਹੈ ਮੈਨੂੰ ਕਿੰਨੀ ਕੁ ਸੇਵਾ ਕਰਦੇ ਹੋ ਤੁਸੀਂ। ਜਦੋਂ ਲੰਘਦੇ ਹੁੰਦੇ ਨਾ ਘਰ ਕੋਲ ਦੀ, ਉਹ ਖੇਤਾਂ ਤੱਕ ਆਵਾਜ਼ ਸੁਣਦੀ ਹੈ ਕਿਵੇਂ ਕੱਢ ਦਿੰਦੀ ਹੈ ਗਾਲਾਂ। ਪਤਾ ਤਾਈ ਦਾ ਲੈਣ ਗਿਆ ਸੀ, ਆਪਦੀ ਬੜਾਈਆਂ ਕਰੀ ਗਈ ਫੋਕੀਆਂ ਉੱਤੇ, ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੱਤੀ। ਉਹ ਪਤੀ ਹੈ ਮੈਨੂੰ ਕਿਹੜੀ ਭਰਜਾਈ ਸੇਵਾ ਕਰਦੀ ਹੈ, ਇਹ ਤਾਂ ਦੱਸ ਹੀ ਦਿੰਦੀ ਹੈ ਸਾਰਾ ਕੁਝ ਫਿਰ ਜਮਾ।
ਆ ਲਓ ਜੀ ਪਾਣੀ। ਕਿਵੇਂ ਅੱਜ ਐਂ ਜੇ ਬੈਠੇ ਹੋ, ਚਾਹ ਬਣਾ ਕੇ ਦੇਵਾਂ ਥੋੜੀ ਜਿਹੀ?
ਉਹ ਨਾ ਨਾ, ਬਸ ਪੀਤੀ ਹੈ ਚਾਹ ਤਾਂ, ਦੁਪਹਿਰੇ ਪਿਆ ਤਾਂ ਦਿੱਤੀ ਸੀ ਤੂੰ।
ਓਹੋ, ਉਹ ਤਾਂ ਨਾ ਮੈਥੋਂ ਹੀ ਬਸ ਹਰਖ ਚ ਬੋਲਿਆ ਜਾਂਦਾ। ਇੱਕ ਤਾਂ ਨਾ ਕੰਮ ਸਾਰਾ ਕੱਲੀ ਦੇ ਸਿਰ ਤੇ ਹੋ ਜਾਂਦਾ, ਇੱਕ ਤੁਹਾਨੂੰ ਪਤਾ ਸਾਰਾ ਦਿਨ ਬੇਬੇ ਦੀ ਖੇਚਲ। ਜੇ ਤੁਸੀਂ ਇੱਕ ਦਿਨ ਘਰੇ ਰਹਿ ਕੇ ਦੇਖੋ ਨਾ, ਮੇਰੀ ਥਾਂ ਤੇ ਤੁਸੀਂ ਹੋ, ਤੁਸੀਂ ਤਾਂ ਬੂ ਕਰਕੇ ਨਿਕਲ ਜਾਓ।
ਉਹ ਜੱਸੀ, ਤੂੰ ਕਿਹੜਾ ਕੱਲੀ ਬੇਬੇ ਨੂੰ ਸਾਂਭਦੀ ਹੈਗੀ? ਬੇਬੇ ਨੇ ਵੀ ਨਹੀਂ ਤਾਂ ਕਿਸੇ ਨੂੰ ਸਾਂਭਿਆ ਹੀ ਹੋਊਗਾ।
ਚੱਲ ਤੁਸੀਂ ਤਾਂ ਨਾ ਉਹੀ ਗੱਡੇ ਮੁਰਦੇ ਫਰੋਲਣ ਲੱਗ ਜਾਂਦੇ ਹੋ। ਪੀ ਲਓ ਪਾਣੀ। ਨਾਲੇ ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਸੀਗੀ ਤੂੰ?
ਗੱਲ ਬਸ ਐਂ ਕਰਦੀ ਸੀ ਮੈਂ ਤਾਂ ਵੀ ਨਾਲੇ ਤਾਂ ਆਪਣਾ ਖਰਚਾ ਘੱਟ ਜੂਗਾ ਹੁਣ ਆਪਾਂ, ਨਾਲੇ ਤਾਂ ਆਪਣੇ ਘਰੇ ਖਰਚ ਵਾਲਾ ਹੋ ਜਾਂਦਾ, ਨਾਲੇ ਤੁਸੀਂ ਇਕੱਲੇ ਖੇਤਬਾੜੀ 'ਚ ਖਪੀ ਜਾਂਦੇ ਹੋ। ਮੈਂ ਤਾਂ ਹੁਣ ਖੇਤ ਦਾ ਕੰਮ ਦੇਖੋ ਕਰਦੀ ਨੀ, ਮੈਥੋਂ ਤਾਂ ਭਈ ਆਹ ਘਰ ਦਾ ਹੀ ਮਸਾਂ ਹੁੰਦਾ ਗਾ। ਮੈਂ ਤਾਂ ਇਹ ਤੇ ਵੀ ਹੁਣ ਐਂ ਸੋਚੀ ਜਾਂਦੀ ਹਾਂ ਵੀ ਕੋਈ ਕੰਮ ਕੁੰਮ ਵਾਲੀ ਲਾ ਲਾਂ।
ਲੈ ਕਮਾਲ ਕਰੀ ਜਾਨੀ ਹੈ ਤੂੰ, ਕੱਲੇ ਖੇਤ ਨੂੰ ਫਿਰ ਕੀ ਹੈਗਾ? ਕਿੰਨੀ ਕੁ ਜ਼ਮੀਨ ਹੈਗੀ ਆਪਣੇ, ਮੈਂ ਕੱਲਾ ਸਾਂਭੀ ਜਾਂਦਾ ਹੈਗਾ। ਹੁਣ ਜੇ ਉੱਥੇ ਬੰਦਾ ਰੱਖ ਲਿਆ, ਲੱਖ ਰੁਪਇਆ ਉਹ ਲਊਗਾ, ਤੇ ਜੇ ਘਰੇ ਤੂੰ ਕਹਿੰਦੀ ਹੈ ਵੀ ਕੰਮ ਵਾਲੀ ਲਾ ਲਈ, ਫਿਰ ਤਾਂ ਬਸ ਸਰੇ ਹੀ ਖੜਾ ਹੈਗਾ ਆਪਣਾ। ਨਾਲੇ ਤੈਨੂੰ ਕੀ ਹੋਇਆ ਕੰਮ ਨੂੰ?
ਚੱਲ ਮੈਨੂੰ ਤਾਂ ਨਹੀਂ ਹੋਇਆ, ਮੈਂ ਤਾਂ ਕਰ ਲੂੰ ਔਖੀ ਸੌਖੀ। ਇੱਕ ਤਾਂ ਨਾ ਐ ਆ ਗਿਆ, ਹੁਣ ਤੁਸੀਂ ਐਂ ਦੇਖ ਲਓ, ਮੇਰੀਆਂ ਭੈਣਾਂ ਕਿੱਡੇ ਕਿੱਡੇ ਘਰਾਂ 'ਚ ਵਿਆਹੀਆਂ ਨੇਗੀਆਂ। ਹੁਣ ਜਦੋਂ ਉਹ ਆਉਂਦੀਆਂ ਮੈਨੂੰ ਤਾਂ ਸੱਚੀ ਗੋਡੇ ਗੋਡੇ ਸ਼ਰਮ ਆਉਂਦੀ ਹੈਗੀ ਜਦੋਂ ਆਪਣੇ ਆਉਂਦੀਆਂ ਨੇ। ਆਹ ਦੇਖ ਲਓ, ਵਿੱਚ ਤੂੜੀ ਵਾਲਾ, ਵਿੱਚ ਲੱਕੜਾਂ ਪਈਆਂ ਨੇ, ਉੱਥੇ ਬੇਬੇ ਦਾ ਮੰਜਾ, ਉੱਤੋਂ ਬੇਬੇ ਥੁੱਕ ਥੁੱਕ ਸਾਰਾ ਦਿਨ ਉੱਥੇ ਬੁਰਾ ਹਾਲ ਕਰ ਦਿੰਦੀ ਹੈਗੀ।
ਜੱਸੀ, ਮੇਰੀ ਗੱਲ ਸੁਣ, ਤੇਰੀਆਂ ਭੈਣਾਂ ਉੱਚੇ ਥਾਂ ਬਈਆਂ, ਨੀਵੀਂ ਥਾਂ ਬਈਆਂ ਨੇ ਨਾ, ਮੈਨੂੰ ਨੀ ਉਸ ਗੱਲ ਨਾਲ ਫਰਕ ਪੈਂਦਾ। ਉਹ ਤਾਂ ਤੇਰੇ ਪਿਓ ਨੇ ਦੇਖਣਾ ਸੀਗਾ, ਉਹ ਚੰਗਾ ਭਲਾ ਦੇਖ ਕੇ ਤਾਂ ਗਏ ਨੇਗੇ। ਹੁਣ ਇਹ ਹੁਣ ਬੰਗਲਾ ਤਾਂ ਬਣ ਨਹੀਂ ਲੱਗਿਆ, ਜਾਏ ਜਾਏਗਾ ਐਂ ਰਹੂਗਾ। ਜਦੋਂ ਕੋਈ ਕਬੀਲਦਾਰੀ ਸੈੱਟ ਹੋਈ, ਚੱਲ ਉਦੋਂ ਪਾ ਲਾਂਗੇ ਮਾੜਾ ਮੋਟਾ।
ਜਿਹੜੀ ਗੱਲ ਮੈਂ ਕਹਿਨੀ ਆ ਨਾ, ਤੁਸੀਂ ਮੇਰੀ ਗੱਲ ਨੂੰ ਨਹੀਂ ਸਮਝਦੇ। ਮੈਂ ਐਂ ਨਹੀਂ ਕਹਿੰਦੀ, ਮੈਂ ਤਾਂ ਐਂ ਕਹਿੰਦੀ ਆ ਆਪਾਂ ਵੀ ਤਾਂ ਹੁਣ ਵਧੀਆ ਘਰ ਬਣਾ ਸਕਦੇ ਆਂਗੇ।
ਫਿਰ ਬਣਾ ਲਾਂਗੇ, ਜਦੋਂ ਕੋਈ ਫਸਲਬਾੜੀ ਚੱਜ ਦੀ ਹੋਊਗੀ ਉਦੋਂ ਪਾ ਲਾਂਗੇ।
ਅੱਜ ਜਿੰਨਾ ਚਿਰ ਬੇਬੇ ਐ ਮੰਜੇ 'ਚ ਰਹੂਗੀ ਨਾ, ਹੁਣ ਬੇਬੇ ਦਾ ਕੀ ਪਤਾ 2 ਸਾਲ ਬੈਠੇ ਮੰਜੇ 'ਚ, 4 ਸਾਲ ਬੈਠੇ ਕਿ 10 ਸਾਲ ਬੈਠੀ ਰਹੇ, ਫਿਰ ਆਪਾਂ ਹੀ ਖਰਚਾ ਕਰੀ ਜਾਵਾਂਗੇ ਦਵਾਈ ਬੂਟੀਆਂ ਤੇ।
ਲੈ ਕਮਾਲ ਕਰੀਏ ਨੇ, ਹੋਰ ਹੁਣ ਬੇਬੇ ਨੂੰ ਰੂੜੀ ਤੇ ਸਿੱਟਈਏ?
ਸਾਰੀ ਕਮਾਈ ਤਾਂ ਆਪਣੀ ਦਵਾਈਆਂ 'ਚ ਜਾਂਦੀ ਆ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਆ ਲੋਕ ਵੀ ਤਾਂ ਛੱਡ ਛੱਡ ਕੇ ਆਈ ਜਾਂਦੇ ਨੇ, ਨਾਲੇ ਰੋਟੀਆਂ ਨੇ ਦੋ ਬੇਬੇ ਨੇ, ਉਹੀ ਘਰੇ ਖਾਣੀਆਂ, ਉਹੀ ਉੱਥੇ ਮਿਲੀ ਜਾਣਗੀਆਂ। ਮੈਂ ਤਾਂ ਐਂ ਕਹਿੰਦੀ ਸੀ ਆਪਾਂ ਬੇਬੇ ਨੂੰ ਆਸ਼ਰਮ 'ਚ ਛੱਡ ਆਉਂਦੇ ਆ।
ਕਮਾਲ ਕਰੀ ਜਾਨੀ ਹੈ, ਤੂੰ ਆਸ਼ਰਮ 'ਚ ਛੱਡਿਆ ਆਉਣੇ ਹੈਗੇ।
ਲੈ।
ਤੈਨੂੰ ਕਿਸੇ ਦਾ ਕੋਈ ਫਿਕਰ ਫਾਕਾ ਹੈ ਕਿ ਨਾ? ਲੋਕ ਕੀ ਕਹਿਣਗੇ? ਮਿਹਣੇ ਦੇ ਦੇ ਮਾਰ ਦੇਣਗੇ ਮੈਨੂੰ, ਛੱਡਿਆ ਉਹਨੇ ਆਸ਼ਰਮ ਦੇ ਵਿੱਚ, ਕਹਿ ਤਾਂ ਮੂੰਹ ਚੱਕ ਕੇ।
ਚੰਗਾ, ਆ ਮਿਹਣਿਆਂ ਤੋਂ ਡਰਦੇ ਨਾ ਐਂ ਝੁੱਗਾ ਚੌੜ ਕਰਾਈ ਜਾਓ, ਪਤਾ ਨੀ ਕਿੰਨਾ ਚਿਰ ਇਹ ਦਵਾਈਆਂ ਖਾਊਗੀ। ਨਾਲੇ ਮੈਨੂੰ ਉਹੀ ਗੱਲ ਸਾਰਾ ਦਿਨ ਗੂੰ 'ਚ ਹੱਥ ਰਹਿੰਦਾ।
ਹੋਰ ਤੈਨੂੰ ਤਾਂ ਬਾਹਲਾ ਐ ਹੋ ਗਿਆ। ਹੁਣ ਦਵਾਈਆਂ ਖਾਓਗੀ ਫਿਰ ਖਾਣੀ ਹੈ, ਫਿਰ ਕੀ ਹੋ ਗਿਆ? ਸਾਰੀ ਉਮਰ ਆਪਣੇ ਵਾਸਤੇ ਹੀ ਕਮਾ ਕੇ ਦਿੱਤਾ ਉਹਨਾਂ ਨੇ। ਹੁਣ ਜੇ ਬੁਢਾਪੇ ਵੇਲੇ ਮਾੜਾ ਮੋਟਾ ਕੋਈ ਉਹਨਾਂ ਨੂੰ ਬਿਮਾਰ ਠਮਾਰ ਹੋ ਗਏ, ਫਿਰ ਕੀ ਹੋ ਗਿਆ?
ਲੈ ਬੇਬੇ ਨੇ ਲੈਦਾ ਕਮਾਤਾ? ਆ ਜਿਹੜੇ ਲੋਕ ਆਸ਼ਰਮ 'ਚ ਛੱਡ ਕੇ ਆਉਂਦੇ ਬੁੜੇ ਬੁੜੀਆਂ ਨੂੰ, ਉਹਨਾਂ ਦੇ ਮਾਂ ਪਿਓ ਕੀ ਆਪਦੇ ਜਵਾਕਾਂ ਵਾਸਤੇ ਕਮਾਉਂਦੇ ਨਹੀਂ ਹੈਗੇ?
ਕਮਾਉਂਦੇ ਹੈਗੇ ਨੇਗੇ, ਫਿਰ ਇਹ 'ਚ ਕੀ ਗੱਲ ਹੈਗੀ? ਜਿਹਦੀ ਸ਼ਰਮ ਲਹਿ ਜਾਂਦੀ ਹੈਗੀ, ਉਹ ਛੱਡ ਆਉਂਦਾ ਹੈਗਾ ਆਸ਼ਰਮ ਦੇ ਵਿੱਚ ਜਾ ਕੇ ਮਾਂ ਪਿਓ ਨੂੰ। ਮੇਰੀ ਗੱਲ ਸੁਣ ਲਾ, ਆਨੇ ਬਹਾਨੇ ਜੇ ਨਾ ਕਰ, ਬੇਬੇ ਤਾਂ ਇੱਥੇ ਹੀ ਰਹੂਗੀ। ਜਦੋਂ ਕੋਈ ਪ੍ਰਮਾਤਮਾ ਵੱਲੋਂ ਬੁਲਾਵਾ ਆ ਗਿਆ, ਚਲੋ ਗੱਲ ਵੱਖਰੀ ਹੈਗੀ। ਤੇ ਇਹ ਗੱਲ ਤੂੰ ਚਿੱਤ ਚੋਂ ਕੱਢ ਦੇ ਵੀ ਆਪਾਂ ਆਸ਼ਰਮ ਵਗੈਰਾ 'ਚ ਛੱਡ ਆਵਾਂਗੇ।
ਆਪਦੀ ਸਿਆਣਪ ਨਾ ਆਪਦੇ ਕੋਲੇ ਰੱਖ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ ਜਾਂ ਤੇਰੀ ਮਾਂ ਰਹੂਗੀ।
ਲੈ ਸੁਣਾਤਾ ਹੁਕਮ ਮਹਾਰਾਣੀ ਨੇ, ਮੈਂ ਰਹੂੰਗੀ ਜਾਂ ਤੇਰੀ ਮਾਂ ਰਹੂਗੀ। ਬੜਾ ਇਹਨੇ ਮਾਰੇ ਯਾਰ, ਹੁਣ ਤਾਂ ਪਾਣੀ ਸਿਰ ਤੋਂ ਹੀ ਲੰਘ ਗਿਆ। ਕਰਨਾ ਹੀ ਪਊ ਫਿਰ ਕੋਈ ਪਾਸਾ। ਕਿੱਥੇ ਮੋਬਾਈਲ ਜਾ ਤਾਂ ਲਾਉਣਾ ਹੀ ਪਊ ਫੋਨ।
ਪਤਾ ਨਹੀਂ ਕੀ ਆਖੀ ਜਾਂਦੀ ਹੈ, ਕਿਉਂ ਬੋਲੀ ਜਾਂਦੀ ਹੈ ਮੁੰਡੇ ਨੂੰ। ਚੱਲ ਆ ਆਉਂਦਾ ਗਾ।
ਕਿਵੇਂ ਠੀਕ ਹੈ ਬੇਬੇ?
ਹਾਂ ਪੁੱਤ ਠੀਕ। ਕੀ ਹੋ ਗਿਆ ਪੁੱਤ?
ਉਹ ਤਾਂ ਕੁਛ ਨਹੀਂ ਬੇਬੇ, ਐਵੇਂ ਬਸ ਘਰੇਲੂ ਗੱਲਾਂ ਹੀ ਸੀ, ਕੋਈ ਗੱਲ ਨਹੀਂ ਹੈਗੀ।
ਕਾਹਤੋਂ ਰੌਲਾ ਪਾਈ ਜਾਂਦੀ ਸੀ ਇੰਨਾ?
ਉਹ ਤਾਂ ਬਸ ਆਹੀ ਕੰਮ ਧੰਦੇ ਵਾਸਤੇ ਬਸ ਐਂ ਵੀ ਕੱਲੀ ਨੂੰ ਕਰਨਾ ਔਖਾ ਹੈਗਾ। ਹੁਣ ਮੈਂ ਖੇਤ ਦਾ ਸਾਂਭਾਂ ਕਿ ਘਰ ਦਾ ਕਰਾਵਾਂ, ਮਾੜਾ ਮੋਟਾ ਪਸ਼ੂ ਡੰਗਰ ਦਾ ਹੋ ਜਾਂਦਾ, ਇੰਨੇ 'ਚ ਹੀ ਮੱਚ ਜਾਂਦੀ ਹੈਗੀ।
ਕੋਈ ਨਾ ਪੁੱਤ, ਸੁਣੀ ਜਾਂਦੀ ਸੀ ਮੈਂ ਸਾਰਾ ਕੁਛ। ਆਸਰਾਮ ਚ ਸੱਦਿਓ ਪੁੱਤ, ਜੇ ਪੁੱਤ ਤੇਰਾ ਘਰ ਵਸਦਾ, ਮੈਂ ਤਾਂ ਦੋ ਰੋਟੀਆਂ ਉੱਥੇ ਖਾਣੀਆਂ।
ਬੇਬੇ ਐਂ ਕਿਵੇਂ ਆਸ਼ਰਮ 'ਚ ਛੱਡ ਆਈਏ?
ਨਹੀਂ ਪੁੱਤ, ਤੂੰ ਮੇਰੀ ਗੱਲ ਮੰਨ, ਕੁਛ ਨਹੀਂ ਹੁੰਦਾ ਪੁੱਤ, ਘਰ ਖਰਾਬ ਹੋ ਜੂ ਪੁੱਤ ਤੇਰਾ।
ਨਹੀਂ ਮਾਂ, ਹੁਣ ਤੂੰ ਮੈਨੂੰ ਸਾਰੀ ਉਮਰ ਪਾਲਿਆ ਹੈਗਾ ਹਨਾ।
ਕੁਛ ਨਹੀਂ ਹੁੰਦਾ ਪੁੱਤ, ਮੈਂ ਤਾਂ ਉੱਥੇ ਵੀ ਬੈਠੀ ਟਾਈਮ ਪਾਸ ਕਰ ਲੂੰਗੀ।
ਨਹੀਂ ਮਾਂ, ਇਹ ਤਾਂ ਨਹੀਂ ਹੋ ਸਕਦਾ। ਇਹ ਜਾਂਦੀ ਹੈਗੀ ਵਗ ਜਾਣ ਦੇ, ਘਰ ਖਰਾਬ ਹੁੰਦਾ ਹੋ ਜਾਣ ਦੇ।
ਨਹੀਂ ਪੁੱਤ ਨਹੀਂ, ਮੈਂ ਇੱਥੇ ਵੀ ਬੈਠੀ ਆ, ਉੱਥੇ ਵੀ ਬੈਠਾ ਰਹਿਣਾ। ਤੂੰ ਮੇਰੇ ਆਖੇ ਲੱਗ ਪੁੱਤ, ਸਿਆਣਾ ਬਣ। ਜੇ ਤੇਰਾ ਘਰ ਵਸਦਾ, ਕੁਛ ਨਹੀਂ ਹੁੰਦਾ ਪੁੱਤ।
ਮਾਂ ਫਿਰ ਇਹਦਾ ਕਿਹੜਾ ਪਤਾ ਹੈਗਾ।
ਕੋਈ ਨਾ ਪੁੱਤ, ਰਹੂ।
ਨਹੀਂ ਮਾਂ, ਮੇਰਾ ਤਾਂ ਮਨ ਨਹੀਂ ਮੰਨਦਾ ਹੈਗਾ, ਐਂ ਤਾਂ ਬਹੁਤ ਔਖਾ ਹੈ। ਜਿਉਂਦੇ ਜੀ ਆਪਦੇ ਮਾਂ ਪਿਓ ਨੂੰ ਆਸ਼ਰਮ ਛੱਡ ਆਈਏ, ਕਿਸੇ ਗੁਰਦੁਆਰੇ ਛੱਡ ਆਈਏ, ਫਿਰ ਤਾਂ ਮਰੀ ਹੈ ਬੇਬੇ। ਇਹੋ ਜਿਹੀ ਜ਼ਿੰਦਗੀ ਤੋਂ ਮੈਂ ਕੀ ਕਰਾਉਣਾ ਹੈ।
ਕੁਛ ਨਹੀਂ ਹੁੰਦਾ ਪੁੱਤ, ਆਖੇ ਲੱਗ ਮੇਰੀ।
ਨਹੀਂ ਮਾਂ, ਇਹ ਤਾਂ ਤੂੰ ਮਾਂ ਹੈ, ਤੈਥੋਂ ਆਪਦੇ ਪੁੱਤ ਦਾ ਦੁੱਖ ਨਹੀਂ ਜਰਿਆ ਜਾਂਦਾ, ਪਰ ਪੁੱਤਾਂ ਦੇ ਵੀ ਫਰਜ਼ ਹੁੰਦੇ ਨੇਗੇ।
ਕੋਈ ਨਾ ਪੁੱਤ, ਦੁੱਖ ਤਾਂ ਨਹੀਂ ਜਰਿਆ ਜਾਂਦਾ।
ਬਸ ਮਾਂ ਰੋ ਨਾ, ਕੋਈ ਗੱਲ ਨਹੀਂ, ਜਿਹੋ ਜਿਹਾ ਕੁਛ ਕਿਸਮਤ 'ਚ ਲਿਖਿਆ ਹੈਗਾ ਆਪੇ ਹੋ ਹੀ ਜਾਊਗਾ। ਕੀ ਹੋ ਜਾਊਗਾ ਸਮਝ ਲਾਂਗੇ ਵਿਆਹ ਨਹੀਂ ਹੋਇਆ ਸੀਗਾ। ਹਜੇ ਕਿਹੜਾ ਕੋਈ ਜਵਾਕ ਜੱਲਾ, ਇਹਨੇ ਤਾਂ ਦਿਖਾਤੀ 2 ਮਹੀਨੇ 'ਚ ਔਕਾਤ ਆਪਦੀ।
ਚੱਲ ਕੋਈ ਨਾ ਪੁੱਤ, ਸਮਝ ਜੂਗੀ, ਸਮਝੂਗੀ ਪੁੱਤ, ਕੋਈ ਗੱਲ ਨਹੀਂ। ਜੇ ਠੀਕ ਹੋ ਗਿਆ ਸਾਰਾ ਕੁਛ ਘਰੇ, ਮੈਨੂੰ ਫੇਰ ਲੈ ਆਈ। ਮੈਂ ਕਿਹੜਾ ਦੂਰ ਆ ਪੁੱਤ, ਕੋਈ ਨਾ ਤੁਹਾਡੇ ਕੋਲ ਹੀ ਰਹੂੰਗੀ।
ਮਾਂ ਤੂੰ ਮੈਨੂੰ ਕਹੇ ਜੀ ਦੁਵਿਧਾ ਚ ਪਾਤਾ।
ਸਿਆਣਾ ਬਣ ਪੁੱਤ। ਕੋਈ ਨਾ ਪੁੱਤ, ਸਿਆਣਾ ਬਣ।
ਆ ਬਹਿ ਗਿਆ ਵਿਚੋਲੇ ਦਾ ਬੇੜਾ, ਸਿੱਟ ਤਾਂ ਮੈਨੂੰ ਇੱਥੇ। ਉਦੋਂ ਮੈਨੂੰ ਮੇਰੇ ਪਿਓ ਤੇ ਹਰਖ ਚੜਦਾ ਗਾ, ਪਤਾ ਨਹੀਂ ਕੀ ਦੇਖਿਆ ਇਹਨਾਂ ਦੇ। ਅੱਜ ਮੈਂ ਤਾਂ ਅੱਕ ਕੇ ਸਿਰੇ ਵਾਲੀ ਗੱਲ ਹੀ ਸੁਣਾਤੀ, ਦੇਖੀ ਜਾਊ ਫਿਰ। ਜਾਂ ਤਾਂ ਹੁਣ ਇਸ ਘਰ 'ਚ ਇਹਦੀ ਮਾਂ ਹੀ ਰਹੂਗੀ ਜਾਂ ਫਿਰ ਮੈਂ ਹੀ ਰਹੂੰ। ਆ 5-4 ਦਿਨ ਦੇਖਦੀ ਆ ਮੈਂ ਤਾਂ ਹੋਰ ਭਾਜੂ ਮੈਂ ਤਾਂ ਚੱਕ ਕੇ ਜੁੱਲੀ ਬਿਸਤਰਾ ਆਪਦਾ, ਮੈਂ ਕੀ ਕਰਨਾ ਇੱਥੇ ਰਹਿ ਕੇ। ਆ ਲੱਗ ਗਿਆ ਹੋਣਾ ਹੁਣ ਮਾਂ ਕੋਲੇ ਜਾ ਕੇ ਬੁੱਕਣ, ਉਧਰੋਂ ਉਹ ਲੱਗ ਗਈ ਹੋਣੀ ਪੁੱਟ ਪੁੱਟ ਕੰਨ ਭਰਨ। ਚਲਿੱਤਰ ਕਰਦੀ ਆ, ਬਿਮਾਰ ਕਾਹਨੂੰ ਆ, ਹੌਲੀ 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 ਕੰਨ ਭਰੀ ਜਾਊਗੀ ਉਹਦੇ।
ਕਹਿੰਦੇ ਘਿਓ ਜੇ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰ ਲੈ। ਐਂ ਕਾਹਨੂੰ ਇੱਥੇ ਕੋਈ ਗੱਲ ਸੁਣਦਾ ਮਾੜੇ ਖੜਖੜੇ। ਇਹਦਾ ਕਿੱਥੇ ਨਾਲੇ ਜੀ ਕਰਦਾ ਉਹਦੀ ਮਾਂ ਨੂੰ ਤੋਰਨ ਨੂੰ, ਐਵੇਂ ਉਹਦੇ ਗਲ ਪੇਟ ਲੱਗਿਆ ਬੈਠਾ ਵਾ। ਆ ਬੁੜੀ ਦੇ ਜਿਹੜੇ ਚਾਰ ਕੱਪੜੇ ਮੈਂ ਹੀ ਫੜਾਵਾਂ ਅੱਜ, ਤੇ ਮੈਨੂੰ ਹੀ ਹੂਲਾ ਫੱਕਣਾ ਪਊ। ਜੇ ਤਾਂ ਇਹ ਆਸ਼ਰਮ ਛੱਡਿਆ ਛੱਡਿਆ, ਨਹੀਂ ਤਾਂ ਇਹਨੂੰ ਡੰਡੇ ਮਾਰ ਕੇ ਮੈਂ ਕੱਢਦੀ ਆ ਘਰੋਂ। ਆ ਡੰਡਾ ਕਿੱਥੇ ਹੈਗਾ? ਲੈ ਉੱਠ ਖੜੀ ਹੋ, ਆਹ ਫੜ ਆਪਦੇ ਕੱਪੜੇ। ਮੈਥੋਂ ਨੀ ਹੁਣ ਹੁੰਦਾ ਗੋਲਾ ਧੰਦਾ, ਮੇਰੇ ਤਾਂ ਹੱਥ ਖੜੇ ਨੇਗੇ, ਬਸ ਮੈਂ ਤਾਂ ਅੱਕੀ ਪਈ ਆਂ।
ਉਹ ਕਿਉਂ ਕਲੇਸ਼ ਪਾਇਆ ਜੱਸੀ, ਕੀ ਕਰੀ ਜਾਨੀ ਏ ਤੂੰ?
ਕੀ ਕਰੀ ਇਹਨੇ ਬੇਬੇ ਦੇ ਕੱਪੜੇ ਲਿਆ ਕੇ ਦਿੱਤੇ ਨੇਗੇ।
ਕਾਹਦੇ ਵਾਸਤੇ ਲਿਆਂਦੇ ਕੱਪੜੇ?
ਬਸ ਮੈਂ ਤੁਹਾਨੂੰ ਆਖਿਆ ਨੀ ਸੀ ਬੇਬੇ ਨੂੰ ਛੱਡਿਆ।
ਕਿੱਧਰ ਛੱਡਿਆ ਬੇਬੇ ਨੂੰ?
ਲੈ ਹੁਣ ਵਾਰੀ ਵਾਰੀ ਦੱਸਾਂ।
ਕੋਈ ਨਾ ਪੁੱਤ।
ਕੋਈ ਨਾ ਪੁੱਤ, ਕੋਈ ਨਾ ਪੁੱਤ ਕੀ? ਚੱਲ ਬੇਬੇ ਖੜੀ ਹੋ ਜਾ ਬਸ ਤੂੰ ਇੱਥੋਂ।
ਨਹੀਂ ਬੇਬੇ, ਤੂੰ ਇੱਥੇ ਹੀ ਰਹੇਗੀ ਬਸ।
ਲੈ ਮੈਂ ਕਹਿਤਾ ਨਾ, ਫਿਰ ਜਾਂ ਇਸ ਘਰ 'ਚ ਬੇਬੇ ਰਹੂਗੀ ਜਾਂ ਮੈਂ ਹੀ ਰਹੂੰਗੀ।
ਕੋਈ ਨਾ ਪੁੱਤ, ਤੇਰਾ ਘਰ ਮਸਾਂ ਵਸਿਆ।
ਬਸ ਡਰਾਮੇ ਜਿਹੇ ਨਾ ਕਰ, ਤੂੰ ਖੜੀ ਹੋ, ਚੱਲ ਚੱਲ ਗਾਹਾਂ।
ਕੋਈ ਨਾ।
ਲੈ ਆ ਫੜ, ਕਰੀ ਜਾਓ ਇਹਨਾਂ ਦਾ ਗੋਲਾ ਧੰਦਾ।
ਉਹ ਜੱਸੀ ਗਲਤ ਕਰ ਰਹੀ ਏ ਤੂੰ ਇਹ।
ਬਸ ਮੈਨੂੰ ਪਤਾ ਹੀ ਹੈ ਮੈਂ ਗਲਤ ਕਰਦੀ ਹਾਂ ਕਿ ਠੀਕ ਕਰਦੀ ਹਾਂ। ਤੂੰ ਨਾ ਆਪਦੀਆਂ ਗੱਲਾਂ ਆਪਦੇ ਕੋਲੇ ਰੱਖਿਆ ਕਰ। ਚੱਲ ਚੱਲ ਗਾਹਾਂ। ਹੈਂ ਬਾਪੂ, ਬਾਪੂ ਤੁਸੀਂ ਇਸ ਹਾਲਤ ਵਿੱਚ ਆ ਕੱਪੜੇ, ਟਰੰਕ?
ਉਹ ਸ਼ਾਇਦ ਪੁੱਤ ਹੁਣ ਮੈਨੂੰ ਤਾਂ ਇੱਥੇ ਹੀ ਰਹਿਣਾ ਪਊਗਾ ਤੇਰੇ ਕੋਲੇ।
ਕੀ ਗੱਲ ਬਾਪੂ ਜੀ, ਇੱਥੇ?
ਹਾਂ ਭਾਈ, ਮੈਨੂੰ ਨਾ ਮੇਰੀ ਨੂੰਹ ਨੇ ਮੈਨੂੰ ਘਰੋਂ ਕੱਢਤਾ। ਪੁੱਤ ਮੈਨੂੰ ਕਹਿੰਦਾ ਸਾਥੋਂ ਨਹੀਂ ਤੇਰਾ ਗੋਲਾ ਧੰਦਾ ਹੁੰਦਾ, ਨਾ ਤੇਰੇ ਕੱਪੜੇ ਧੋਤੇ ਜਾਣ ਮੈਥੋਂ, ਨਾ ਤੇਰੀ ਰੋਟੀ ਪੱਕੇ। ਪੁੱਤ ਮੈਨੂੰ ਤਾਂ ਇਸ ਹਾਲਤ 'ਚ ਘਰੋਂ ਕੱਢਤਾ ਉਹਨੇ। ਜਾਂ ਤਾਂ ਪੁੱਤ ਮੈਂ ਤੇਰੇ ਕੋਲੇ ਰਹੂੰਗਾ, ਜਾਂ ਭਾਈ ਫਿਰ ਮੈਂ ਕਿਸੇ ਗੁਰੂ ਘਰ 'ਚ ਵਗ ਜੂੰਗਾ।
ਲੈ ਬਾਪੂ ਜੀ, ਐਂ ਕਿਵੇਂ ਉਹਨੇ ਤੁਹਾਨੂੰ ਘਰੋਂ ਕੱਢਤਾ? ਮੈਂ ਹੁਣੇ ਵੀਰੇ ਨੂੰ ਫੋਨ ਕਰਦੀ ਆ।
ਬਸ ਭੈਣੇ, ਫੋਨ ਲਾਉਣ ਦੀ ਲੋੜ ਹੀ ਨਹੀਂ ਹੈਗੀ।
ਬਾਈ ਤੂੰ ਵੀ ਇੱਥੇ?
ਹਾਂ ਭਾਈ, ਜਦੋਂ ਪਾਣੀ ਸਿਰ ਤੋਂ ਲੰਘ ਜੇ ਨਾ, ਫੇਰ ਆਉਣਾ ਹੀ ਪੈਂਦਾ ਹੈਗਾ।
ਬਾਈ ਮੇਰੀ ਗੱਲ ਸੁਣ ਨਾ, ਬਾਪੂ ਨੂੰ ਘਰੋਂ ਕੱਢਤਾ ਭਾਬੀ ਨੇ, ਤੂੰ ਕੁਛ ਬੋਲਿਆ ਨੀ, ਕਿਹਾ ਨੀ ਤੂੰ ਉਹਨੂੰ ਕੁਛ?
ਜਦੋਂ ਤੂੰ ਆਪਦੀ ਸੱਸ ਨੂੰ ਘਰੋਂ ਕੱਢਤਾ, ਬਾਈ ਨਹੀਂ ਕੁਝ ਬੋਲ ਸਕਦਾ, ਹੁਣ ਮੈਂ ਕੀ ਬੋਲਾਂ ਆਪਦੇ ਘਰ ਵਾਲੀ ਦੇ ਮੂਹਰੇ? ਆਪ ਹੀ ਸਿਆਣੀ ਏ ਤੂੰ, ਮੈਂ ਵੀ ਮਜਬੂਰ ਹੋ ਗਿਆ।
ਹਾਂ ਬਾਈ, ਸਹੀ ਗੱਲ ਆ ਤੇਰੀ। ਜਦੋਂ ਮੈਂ ਇਹ ਗਲਤੀ ਕਰ ਸਕਦੀ ਆ ਤਾਂ ਉਹ ਵੀ ਕਰ ਸਕਦੀ ਆ।
ਹੁਣ ਤਾਂ ਤੈਨੂੰ ਪਤਾ ਲੱਗ ਗਿਆ ਵੀ ਤੂੰ ਕਿੱਡੀ ਵੱਡੀ ਗਲਤੀ ਕਰਨ ਜਾ ਰਹੀ ਸੀ।
ਹਾਂ ਬਾਈ, ਅੱਜ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ। ਹੁਣ ਮੈਨੂੰ ਆਪਦੇ ਬਾਰੇ ਪਤਾ ਲੱਗਿਆ ਕਿ ਜਦੋਂ ਕੋਈ ਮਾਂ ਪਿਓ ਨੂੰ ਘਰੋਂ ਕੱਢ ਦਿੰਦਾ ਤਾਂ ਕਿੰਨਾ ਦੁੱਖ ਹੁੰਦਾ।
ਓਏ ਹੁਣ ਤਾਂ ਖੁੱਲ ਗਈਆਂ ਤੇਰੀਆਂ ਅੱਖਾਂ, ਆ ਗਈ ਹੋਊਗੀ ਅਕਲ। ਨਾਲੇ ਹੁਣ ਦੁਬਾਰੇ ਫੇਰ ਸੋਚ ਲੈ ਇੱਕ ਵਾਰੀ ਵੀ ਤੂੰ ਮੇਰੀ ਮਾਂ ਨੂੰ ਘਰੇ ਰੱਖਣਾ ਹੈ ਕਿ ਆਪਦੇ ਪਿਓ ਨੂੰ ਰੱਖਣਾ ਹੈ। ਇੱਕ ਬਜ਼ੁਰਗ ਦੀ ਤਾਂ ਤੈਨੂੰ ਸੇਵਾ ਕਰਨੀ ਪਊਗੀ।
ਨਾ ਜੀ, ਬੇਬੇ ਵੀ ਇੱਥੇ ਰਹੂਗੀ, ਬਾਪੂ ਵੀ ਇੱਥੇ ਰਹੂਗਾ, ਮੈਂ ਦੋਨਾਂ ਦੀ ਵੀ ਸੇਵਾ ਕਰੂੰਗੀ।
ਉਹ ਸ਼ੁਕਰ ਹੈ ਤੇਰੀਆਂ ਟਾਈਮ ਸਿਰ ਅੱਖਾਂ ਖੁੱਲ ਗਈਆਂ।
ਉਹ ਬਸ ਪੁੱਤ, ਸੇਵਾ ਕਰਨੀ ਆ ਤਾਂ ਆਪਦੀ ਮਾਂ ਦੀ ਕਰ ਲਾ।
ਕਿਉਂ ਬਾਪੂ ਜੀ, ਫਿਰ ਤੁਸੀਂ ਕਿੱਥੇ ਰਹੋਗੇ?
ਬਾਪੂ ਨੂੰ ਕਿਤੇ ਜਾਣ ਦੀ ਲੋੜ ਨਹੀਂ ਭੈਣੇ, ਬਾਪੂ ਤਾਂ ਆਪਣੇ ਘਰ ਸਾਡੇ ਕੋਲ ਹੀ ਰਹੂਗਾ।
ਇਹਦਾ ਮਤਲਬ ਤੁਸੀਂ?
ਹਾਂ, ਅਸੀਂ ਇਹ ਸਭ ਤੈਨੂੰ ਸਬਕ ਸਿਖਾਉਣ ਵਾਸਤੇ ਡਰਾਮਾ ਕੀਤਾ ਸੀ। ਅਸਲ 'ਚ ਬਾਈ ਨੇ ਸਾਨੂੰ ਫੋਨ ਕਰਕੇ ਸਾਰੀ ਗੱਲ ਦੱਸਤੀ ਸੀ ਕਿ ਜੱਸੀ ਸਾਡੇ ਨਾਲ ਕਿੰਨਾ ਬੁਰਾ ਸਲੂਕ ਕਰਦੀ ਹੈ, ਗੱਲ ਗੱਲ ਤੇ ਦਾਜ ਦੇ ਇਹਦੇ ਮਿਹਣੇ ਦਿੰਦੀ ਹੈਗੀ ਸਾਨੂੰ, ਤੇ ਆਪਦੀ ਸੱਸ ਨੂੰ ਘਰੋਂ ਕੱਢਣ ਦੀਆਂ ਗੱਲਾਂ ਕਰਦੀ ਹੈਗੀ। ਹੁਣ ਤੂੰ ਆਪ ਸੋਚ, ਜੇ ਆਪਣਾ ਬਾਪੂ ਕਿਸੇ ਬਿਰਧ ਆਸ਼ਰਮ 'ਚ ਰੁਲਦਾ ਫਿਰੇ, ਫਿਰ ਤੇਰੇ ਦਿਲ ਤੇ ਕੀ ਬੀਤੂਗੀ?
ਬੇਬੇ ਜੀ, ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ।
ਕੋਈ ਨਾ ਪੁੱਤ, ਆਪਣਾ ਘਰ ਟੁੱਟਣ ਤੋਂ ਬਚ ਗਿਆ। ਪੁੱਤ ਕਪੁੱਤ ਹੋ ਸਕਦੇ ਆ, ਮਾਪੇ ਕਾਪੇ ਨਹੀਂ ਹੋ ਸਕਦੇ।